ਨਹੀਂ ਚੰਗੀ ਲੱਗਦੀ।
ਜੇ ਮੇਰੇ ਪਸੰਦ ਨਾ ਆਈ ਸਬਜ਼ੀ ਵੀ ਨਹੀਂ ਯਾਰ, ਇਹ ਮੇਰੇ ਪਾਸ ਨਹੀਂ ਤੇ ਅਗਲੇ ਦੇ ਪਾਸ ਕਿੱਥੋਂ ਆਜੂ, ਮੈਂ ਜਵਾਬ ਦੇ ਦਿੰਦਾ ਵੀ ਅਗਲੇ ਨੂੰ ਲਿਜਾਣ ਵਾਲੇ ਦੀ ਵੀ ਰੂਹ ਖੁਸ਼ ਹੋਵੇ ਤੇ ਨਾਲੇ ਮੇਰੀ ਰੂਹ ਖੁਸ਼ ਹੋਵੇ। ਮੈਂ ਪੈਸੇ ਤਾਂ ਰੱਜਵੇਂ ਲੈਣਾ, ਉਹਨੇ ਬਣਾ ਕੇ ਛਕਣੀ ਹੁੰਦੀ ਹੈ। ਕੋਈ ਬੰਦਾ ਵੀ ਆਪਾਂ ਨੂੰ ਕਹਿ ਦੇ ਰਵਾਦਾਰ ਕਰਦੇ ਵੀ ਰੇਹ ਦਾ ਦਾਣਾ ਪਿਆ।
ਨਾਲੇ ਕਹਿੰਦੇ ਵੀ ਜਿਹੜੇ ਆਰਗੈਨਿਕ ਕਰਨੇ ਵੀ ਹੁੰਦੀ ਨਹੀਂ ਫਿਰ ਉਹ।
ਜਿਵੇਂ ਹੁਣ ਤੈਨੂੰ ਅੱਜ ਨਸ਼ਾ ਖਵਾ ਦਈਏ, ਸਰੀਰ ਕੱਲ ਨੂੰ ਵੀ ਮੰਗੂਗਾ।
ਹਾਂ ਹਾਂ,
ਜਿਹੜੀ ਇਹ ਧਰਤੀ ਹੈ ਇਹਨੂੰ ਹੌਲੀ ਹੌਲੀ ਕਿਤੇ ਹੀ ਲਾ ਲਾ।
ਜ਼ਮੀਨ ਕਿੰਨੀ ਤੁਹਾਡੇ ਕੋਲ?
8 ਕਨਾਲਾਂ ਕਿੱਲਾ ਹੀ।
ਕਿੱਲਾ ਹੀ ਆ।
ਤੇ ਬਾਪੂ ਫਿਰ ਮਾਲਾ ਗੁਜ਼ਾਰਾ ਹੋ ਜਾਂਦਾ ਫਿਰ ਇੱਕ ਕਿੱਲੇ ਨਾਲ?
ਹਾਂ, ਹੁੰਦਾ ਹੁੰਦਾ
ਪੂਰਾ ਗੁਜ਼ਾਰਾ, ਫਿਰ ਪੰਡਾ ਅੱਖ ਕੇ ਜਿਹੜੀ ਉਹ ਤਾਂ ਡਿੱਗਦੀਆਂ ਨਹੀਂ ਤੇ ਟਾਈਮ ਪਾਸ ਹੋਈ ਜਾਂਦਾ।
ਤੇ ਜਿਹਨੇ ਉਹ ਟਾਈਮ ਪਾਸ ਫਸਟ ਕਲਾਸ ਹੋ
ਮੰਨ ਲਾ ਇੱਕ ਕਿੱਲਾ ਬਾਪੂ ਕਿੰਨੇ ਰੁਪਏ ਕਮਾ ਲੈਂਦਾ ਸਾਲ ਚ ਤੇਰੇ ਹਿਸਾਬ ਨਾਲ ਜੇ ਬੰਦਾ ਜਿਵੇਂ ਤੁਸੀਂ?
ਸਾਲ ਚ, ਜੇ ਚੰਗੀ ਸਬਜ਼ੀ ਦਾ ਭਾਅ ਜੇ ਚੰਗੀ ਲੱਗ ਜੇ 4 ਲੱਖ ਰੁਪਏ ਦੀ।
ਹਾਂ, ਅਤੇ ਖਰਚਾ ਕਿੰਨਾ ਆ ਜਾਂਦਾ ਬਾਪੂ ਫਿਰ ਉਹਦੇ?
ਖਰਚਾ ਤਾਂ
ਖਰਚਾ ਉਹਦੇ ਤੇ ਜਿਹਨੇ ਬੀਆਂ ਮੋਹੜਾਂ ਤੇ ਤਾਂ ਆ ਜਾਂਦਾ, ਜਣੇ ਤੂੰ ਮਕਾ ਕਰ 50-60 ਹਜ਼ਾਰ ਰੁਪਇਆ ਖਰਚ, ਜਣੇ ਲੱਖ ਰੁਪਏ
ਮੰਨ ਲਾ ਲੱਖ ਹੀ ਕੱਢ ਦੇ।
ਲੱਖ ਰੁਪਇਆ ਕੱਢ ਦੇ।
ਲੱਖ ਕੱਢ ਦੇ ਸਣੇ ਲੇਬਰ।
ਤੇ ਬਾਪੂ ਯਾਰ ਲੋਕ ਤਾਂ ਤੁਸੀਂ ਇੱਕ ਕਿੱਲੇ 'ਚ ਹੀ ਖੁਸ਼ ਹੋਏ ਫਿਰਦੇ ਹੋ, ਲੋਕ ਤੇ 15 15 20 20 ਕਿੱਲੇ 50 50 ਵਾਲੇ ਵੀ ਨਹੀਂ।
ਬਾਈ ਫਿਰ ਢਿੱਡ ਤਾਂ ਆਪਣਾ ਭਰਦਾ ਨਹੀਂ,
ਇੱਥੇ ਤੈਨੂੰ ਮੈਂ 100-100 ਕਿੱਲੇ ਵਾਲੇ ਭੁੱਖੇ ਮਰਦੇ ਵਿਖਾ ਦੇਣਾ, ਹੱਥ ਟੱਟਦੇ ਮੂਹਰੇ।
ਹਾਂ, ਤੇ ਉਹ ਕੀ ਕਾਰਨ ਹੁੰਦਾ ਫਿਰ ਉਹ?
ਉਦੋਂ ਕੰਮ ਨਹੀਂ ਕਰਦੇ।
ਉਹ ਕਰ ਨਸ਼ਾ, ਜਦੋਂ ਤੂੰ ਡੱਕਾ ਕਰਨਾ ਹੀ ਨਹੀਂ, ਇੱਥੇ ਬੈਠਾ। ਹੁਣ ਇਹਨੇ ਉੱਥੇ ਪਿੱਪਲ ਦੀ ਛਾਵੇਂ ਮੰਜੇ ਡਾਹ ਦੂੰਗਾ ਦੋ, ਉੱਥੇ ਤੋਰੀਆਂ, ਕੱਦੂ, ਭਿੰਡੀ,
ਹੂੰ
ਚੌਲੇ ਸਭ ਉੱਥੇ ਰੱਖ ਲਾਂਗੇ, ਇਹ ਮੈਂ ਵੇਚੀ ਜਾਊਂ,
ਕਰੇਲਾ, ਚੌਲਾ ਤੋੜ ਤੋੜ ਰੱਖੀ ਜਾਊਂਗਾ, ਇਹ ਵੇਚੀ ਜਾਊਗੀ।
ਹੂੰ
ਜਦੋਂ ਮੈਨੂੰ ਪਤਾ ਲੱਗ ਗਿਆ ਵੀ ਬਾਹਲਾ ਮਾਲ ਹੈ, ਉਦੋਂ ਮੇਰੇ ਕੋਲੇ ਰੇਹੜੀ ਹੈ, ਮੈਂ ਭਰ ਕੇ ਦਾਨਸੋਂ ਵਾਲੇ ਤੇ ਬਲਾੜ ਮੈਂ ਨੇੜੇ ਨੇੜੇ ਪਿੰਡਾਂ 'ਚ ਗੇੜਾ ਲਾਉਣਾ, 10 ਵਜੇ ਨੂੰ ਮੁੜ ਕੇ ਆ ਕੇ ਰੋਟੀ ਖਾ ਲੈਣੀ ਹੈ।
ਕੰਡਾ ਰੱਖ ਲੈਣੇ
ਹਾਂ,
ਵੀ ਕਰਨ ਵਾਲੇ ਬੰਦੇ ਨੂੰ ਨਾ ਇੱਥੇ ਬੜਾ ਕੁਛ ਹੈ ਜੇ ਕਰੇ ਤਾਂ।
ਤੇ ਇੱਕ ਗੱਲ ਆ ਵੀ ਇੰਨੀ ਉਮਰ ਤੱਕ ਵੀ ਨਿਭਾਉਣੀ ਬਹੁਤ ਔਖੀ ਹੈ ਤੇ ਨਹੀਂ?
ਤੇ ਔਖੀ ਤਾਂ ਹੈ,
ਅਸੀਂ ਤਾਂ ਬਾਈ ਨਿਭਾਉਣੀ ਆ, ਮੈਂ ਤਾਂ ਦੁਖਣ ਲੱਗ ਜੇ ਕੁਛ ਮੇਰੇ ਭਾਰੀ ਬਣ ਜਾਂਦੀ ਆ। ਰਾਤ ਨੂੰ 10 ਵਜੇ ਤੱਤਾ ਪਾਣੀ ਕਰਕੇ ਪਿਆਉਂਦੀ
ਸਾਡੀ ਤਾਂ ਵਧੀਆ ਨਿਭਦੀ ਹੈ ਜੀ। ਮਨ ਇਹਨੂੰ ਕਿਤੇ ਮੈਂ ਨਹੀਂ ਮੰਦਾ ਬੋਲਿਆ ਨੇ ਮੈਨੂੰ ਨਹੀਂ ਬੋਲਿਆ।
ਅੱਛਾ।
ਹਾਂ ਹਾਂ,
ਜੇ ਹੁਣ ਤੇ ਤੂੰ ਆ ਗਿਆ ਵੀ ਤੈਨੂੰ ਆਇਆ ਨਹੀਂ ਵੀ ਤੂੰ ਰੁੱਸ ਕੇ ਆਏ ਵਗ ਜਾਏਗਾ ਦੁੱਖ ਦੁਖੀ ਕਰਕੇ, ਅੱਜ ਤਾਂ ਖੁਸ਼ ਕਰਕੇ ਤੋਰ ਦੇ ਅਗਲੇ।
ਹਾਂ, ਖੁਸ਼ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਮੌਜੂਦ ਆ ਪੰਜਾਬ ਦੇ ਇੱਕ ਪਿੰਡ ਮਹਿਮਾ ਸਵਾਈ ਦੇ ਵਿੱਚ। ਤੇ ਮੈਂ ਅੱਜ ਇੱਥੋਂ ਲੰਘੀ ਜਾਂਦੇ ਸੀ, ਅਸੀਂ ਰਾਹ ਦੇ ਵਿੱਚ ਦੇਖਿਆ ਕਿ ਬੇਬੇ ਬਾਪੂ ਹੈ ਤੇ ਨਾਲ ਸਬਜ਼ੀ ਲਾਈ ਬੈਠੇ ਆ, ਨਾਲ ਗੱਲਾਂ ਬਾਤਾਂ ਕਰੀ ਜਾਂਦੇ।
ਹਾਂ,
ਕਿਉਂਕਿ ਅੱਜ ਦਾ ਦੌਰ ਇਦਾਂ ਦਾ ਵੀ ਜਿਹੜਾ ਹੈਗਾ ਜਵਾਕ ਕੋਲੇ ਟਾਈਮ ਨਹੀਂ, ਉਹ ਆਪਦੇ ਕੰਮਾਂ 'ਚ ਹੁੰਦੇ ਆ, ਬੰਦੇ ਆਪਦੇ 'ਚ ਹੈ। ਸੋ ਜ਼ਿੰਦਗੀ ਦੇ ਤਜਰਬਿਆਂ ਦੀ ਗੱਲ ਕਰਦੇ ਆ, ਨਾਲ ਨਾਲ ਜਿਹੜਾ ਹੈਗਾ ਜਿਹੜਾ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆ। ਬੇਬੇ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਪੁੱਤ।
ਉਹ ਠੀਕ ਹੈ?
ਹਾਂ ਠੀਕ ਆ, ਵਧੀਆ।
ਤੇ ਕਿੰਨੇ ਬਾਪੂ ਠੀਕ ਹੈ?
ਹਾਂ, ਮੈਂ ਵੀ ਠੀਕ ਆ ਪੁੱਤ।
ਕਿੰਨੇ ਸਾਲ ਉਮਰ ਹੋ ਗਈ ਫਿਰ?
ਮੇਰੀ ਹੋ ਗਈ 65-66 ਸਾਲ ਦੀ ਉਮਰ ਜੀ।
ਤੇ ਬੇਬੇ ਤੇਰੀ ਉਮਰ ਕਿੰਨੀ ਹੋ ਗਈ?
ਮੇਰੀ ਹੋਊਗੀ 60 ਪੈਰ।
60 65, 60 65 ਇੱਧਰ ਹੈ।
ਥੋੜੀ ਘਣੀ ਨਹੀਂ, ਥੋੜੀ ਘਣੀ ਵੱਧ ਹੋਊਗੀ ਚਲੇਗੀ।
ਇਹ ਤਾਂ ਫਿਰ ਉਹ ਵੀ ਵਧਾਤੀ ਸੀ ਪਹਿਲਾਂ, ਵੱਧ ਕਰ ਲਾ ਮੇਰੀ 70।
ਅੱਛਾ, ਤੇ ਇੰਨੇ ਉਮਰ ਚ ਕੀ ਕੀਤਾ ਕੀ ਫਿਰ 60 65 ਸਾਲਾਂ ਚ?
ਕੀ ਕਰ ਰਹੇ ਤੇ ਪੁੱਤ ਵਿਆਹ ਲਈ
ਹਾਂ
ਘਰ ਬਾਰ ਬਣਾ ਤੇ
ਪਹਿਲਾਂ ਘਰ ਬਾਰ ਪਾ ਲਏ, ਮਈਆਂ ਗਾਈਆਂ ਪਾਲ ਲਈਆਂ, ਮੁੜ ਕੇ ਜਵਾਕ ਵੱਡੇ ਹੋ ਗਏ, ਮੁੜ ਕੇ ਵਿਆਹ ਤੇ
ਵਿਆਹ ਕਰਤੇ, ਚੰਗੇ ਚੰਗੇ ਘਰੀ ਵਿਆਹ ਤੇ ਵਧੀਆ।
ਹੂੰ
ਇਸ ਦੀ ਰੋਟੀ ਉਹ ਖਾਂਦੇ ਆ, ਇਸ ਦੀ ਅਸੀਂ ਖਾਈ ਜਾਂਦੇ ਆ।
ਹਾਂ ਰੋਟੀ।
ਕਿ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਬੰਦਾ?
ਮੇਰੇ ਵਿਆਹ ਨੂੰ ਹੋ ਗਏ ਹੋਣਗੇ ਮੇਰੇ 55 ਸਾਲ।
ਹਾਂ, ਪਤੰਦਰਾ 65 ਸਾਲ ਉਮਰ ਆ, 55 ਸਾਲ ਦਾ
ਤੇ ਮੈਂ 12-13 ਸਾਲ ਦਾ ਹੀ ਵਿਆਹ ਤਾਂ ਸੀ ਮੈਨੂੰ ਤਾਂ। ਹਾਂ ਜੀ,
ਐਡਾ ਲਵਾ ਸੀ ਤੂੰ?
ਹੋਰ ਹੈ ਹੀ ਨਹੀਂ ਸੀ ਬੁੜੇ
ਅਲਵਾ ਨਹੀਂ ਸੀ,
ਹਾਂ
ਬੁੜੇ ਬੁੜੇ ਨੇ ਕੁਛ ਹੈ ਨਹੀਂ ਸੀ।
ਮੈਂ ਇਕੱਲਾ ਮਾਪਿਆਂ ਦੇ ਘਰੇ ਤੇ ਦੋ ਮੇਰੀਆਂ ਭੈਣਾਂ ਸੀ, ਉਹ ਆਂਹਦੀਆਂ ਵੀ ਸਾਨੂੰ ਵੀ ਸਾਡੇ ਭਰਜਾਈ ਆ ਜੇ, ਤੇ ਮੈਨੂੰ ਵਿਆਹ ਤਾਂ ਛੋਟੇ ਜਿਹੇ ਨੂੰ, ਮੇਰੇ ਕੋਈ ਦਾੜੀ ਨਹੀਂ ਸੀ, ਮੁੱਛ ਨਹੀਂ ਸੀ।
ਹਾਂ। ਅੱਛਾ ਅੱਛਾ, 12 13 ਸਾਲ ਦਾ ਹੀ।
ਉਹ ਹਾਂ 12-13।
ਹਾਂ, ਮੇਰੀ ਹੈਗੀ 14 ਸਾਲ ਦੀ।
ਤੇ ਬੇਬੇ ਤੇਰੀ ਕਿੰਨੀ ਉਮਰ ਸੀ ਉਦੋਂ? ਉਦੋਂ ਹੈ ਐਡੀ ਛੋਟੀ ਵਿਆਹ ਦੀ ਸੀ।
ਫਿਰ ਜਦੋਂ ਸਾਕ ਕਰਾਉਂਦਾ ਨੇ ਕਰਾਤਾ, ਭੁਆਰੇ ਬਾਈ ਨੇ ਕਰਾਤਾ, ਫਿਰ ਇਹ ਕੁੜੀਆਂ ਇਹਨਾਂ ਦੀਆਂ ਕਾਲ ਕਰਨ ਲੱਗ ਗਈਆਂ।
ਹਾਂ। ਅੱਛਾ,
ਹੋਰ ਕਿਉਂ ਹੋ ਗਿਆ?
ਤੇ ਫਿਰ ਮੰਨ ਲਾ ਇੰਨੀ ਛੋਟੀ ਉਮਰ 'ਚ ਵਿਆਹ ਹੋਇਆ, ਉਹਦਾ ਕੀ ਫਾਇਦਾ ਹੋਇਆ, ਨੁਕਸਾਨ ਹੋਇਆ, ਕਿਵੇਂ ਫਿਰ ਰਿਹਾ?
ਕੋਈ ਨੁਕਸਾਨ ਨਹੀਂ, ਕੋਈ ਫਾਇਦਾ ਨਹੀਂ ਹੋਇਆ।
ਕੀ ਹੋਇਆ ਸੀ? ਕੁਛ ਨਹੀਂ ਹੋਇਆ।
ਚਾਰ ਹੀ ਬੱਚੇ ਆ, ਚਾਰੇ ਵਧੀਆ ਸੈੱਟ ਆ।
ਹਾਂ
ਦੋ ਗੁੱਡੀਆਂ, ਇੱਕ ਮੁਕਤਸਰ ਵਿਆਹੀ ਆ, ਇੱਕ ਸੁਖਨੇ ਵਿਆਹੀ ਆ, ਤੇ ਦੋ ਬੱਚੇ ਆ ਵਧੀਆ, ਉਹਨਾਂ ਦੇ ਵਿਆਹ ਕਰਤੇ, ਸ਼ਾਦੀਆਂ ਸੈੱਟ ਸਾੜ
ਹਾਂ, ਹੁਣ ਸੁੱਖ ਨਾਲ ਦੋ ਪੋਤੀਆਂ, ਇੱਕ ਪੋਤਾ ਵੱਡੇ ਮੁੰਡੇ ਦੇ, ਛੋਟੇ ਮੁੰਡੇ ਦੇ ਇੱਕ ਮੁੰਡਾ 16 ਸਾਲਾਂ ਤੋਂ ਹੋਇਆ।
ਹਾਂ। ਅੱਛਾ, ਮੈਂ ਕਿਹਾ ਹੁਣ ਤੂੰ ਪੜਪੋਤਿਆਂ ਵਾਲੀ ਹੋ ਗਈ ਬੇਬੇ,
ਹੋ ਗਈ, ਹੋ ਗਈ, ਹੋ ਪੋਤਿਆਂ ਵਾਲੀ, ਪੋਤਿਆਂ ਵਾਲੀ ਆ।
ਹਾਂ, ਪੋਤੇ ਵਾਲੀਆਂ, ਪੋਤਿਆਂ ਵਾਲੀ, ਦੋਤੇ ਵਾਲੀ ਵੀ ਆ, ਦੋਤੇ ਵੀ ਆ, ਦੋ ਦੋਤੇ ਆ।
ਪੋਤਿਆਂ ਵਾਲੀ ਮੰਨ ਲਾ ਫਿਰ। ਅੱਛਾ, ਤੇ ਫਿਰ ਕੀ ਮੰਨ ਲਾ ਫਿਰ ਜਦੋਂ ਮਾੜੇ ਚੰਗੇ ਦਿਨ ਵੀ ਆਏ ਹੋਣੇ, ਫਿਰ ਕਿੱਦਾਂ ਕੱਢੇ ਹੋ, ਕਿੱਦਾਂ ਸੀ?
ਕਿਹੜੇ ਕੱਢਣੇ ਸੀ ਉਦੋਂ? ਜਵਾਨੀ ਸੀ, ਜ਼ੋਰ ਸੀ, ਚੱਲ ਲੈਂਦੇ ਸੀ।
ਹਾਂ,
ਤੇ ਹੁਣ ਨਹੀਂ ਝੱਲੀ ਜਾਂਦੀ।
ਮਤਲਬ
ਹੁਣ ਉਹ ਫਿਰ ਕੰਮ ਨਹੀਂ ਹੁੰਦਾ, ਅਗਲੀਆਂ ਕੰਮ ਭਾਲਦੀਆਂ ਨੂੰਹਾਂ, ਤੇ ਆਪਦਾ ਜਿੰਨਾ ਖੁੰਡਾ ਇੱਥੇ ਕਰਕੇ ਖਾ ਲੈਂਦੀਆਂ।
ਅੱਛਾ ਠੀਕ ਹੈ, ਮਤਲਬ ਇੱਥੇ ਹੋਣਾ। ਬਾਪੂ ਫਿਰ ਤੂੰ ਤੇ ਤੁਹਾਡਾ ਕੀ ਤਜਰਬਾ ਰਿਹਾ ਜ਼ਿੰਦਗੀ ਦਾ?
ਹੋਰ ਫਿਰ ਜਦੋਂ ਟਾਈਮ ਪਾਸ ਹੀ ਕਰਨਾ ਸੀ,
ਮੇਰਾ ਤਾਂ ਬਹੁਤ ਜ਼ਿਆਦਾ ਤਜਰਬੇ ਰਹੇ ਪੁੱਤ ਮੇਰੇ ਤਾਂ। ਮੈਂ ਤਾਂ ਬਹੁਤ ਜਣੇ ਜ਼ਿੰਦਗੀ 'ਚ ਮੈਂ ਤਾਂ ਐਡਾ ਤਗੜਾ ਆਦਮੀ ਸਾਂ, ਬਹੁਤ ਮੈਂ ਜ਼ਿਆਦਾ ਦੁੱਧ ਘਿਓ ਖਾਧਾ ਕਰਦਾ, ਜਿੰਨਾ ਕਹਿ ਦਗੇ ਉਹਨਾਂ।
ਹਾਂ। ਅੱਛਾ। ਹਾਂ
ਤਾਂ ਜਿਵੇਂ ਹੁਣ ਮਤਲਬ ਵੀ ਮੈਂ ਢਿੱਲਾ ਐ,
ਉਹ ਕਮਾਉਂਦੇ ਸੀ, ਖਾਂਦੇ ਸੀ।
ਹਾਂ
ਅਸਲ ਮੈਂ ਉਹ ਪੁਰਾਣੀ ਖੁਰਾਕ ਤੇ ਸਿਰ ਤੇ ਤੁਰਿਆ ਹਾਂ।
ਹਾਂ।
ਸ਼ੌਂਕ ਮੈਨੂੰ ਬਾਹਲਾ ਹੈ ਕੰਮ ਦਾ।
4 ਸਾਲ ਹੋ ਗਏ, 4 ਸਾਲ ਹੋ ਗਏ ਰੋਟੀ ਨਹੀਂ ਖਾਧੀ ਬੁੜੇ ਨੇ।
ਕੰਮ ਮੈਂ ਡੁਪਲੀਕੇਟ ਨਹੀਂ ਕਰਦਾ, ਮੈਂ ਕੰਮ ਕਰਦਾ ਸਹੀ।
ਅੱਛਾ।
ਹਾਂ, ਰੋਟੀ ਨਹੀਂ ਖਾ ਕੇ ਵੇਖੀ, ਢਿੱਲਾ ਰਹਿੰਦਾ।
ਐ ਨਹੀਂਗਾ ਵੀ ਡੁਪਲੀਕੇਟ ਜਿਹਾ ਕੰਮ ਕਰਤਾ। ਇੱਥੇ ਜੇ ਮੇਰੇ ਪਸੰਦ ਆ ਗਈ ਨਾ ਸਬਜ਼ੀ ਤਾਂ ਦੇਊਂਗਾ, ਜੇ ਮੇਰੇ ਪਸੰਦ ਨਾ ਆਈ ਸਬਜ਼ੀ ਵੀ ਨਹੀਂ ਯਾਰ ਇਹ ਮੇਰੇ ਪਾਸ ਨਹੀਂ ਤੇ ਅਗਲੇ ਦੇ ਪਾਸ ਕਿੱਥੋਂ ਆਜੂ, ਮੈਂ ਜਵਾਬ ਦੇ ਦਿੰਦਾ ਵੀ ਅਗਲੇ ਨੂੰ ਲਿਜਾਣ ਵਾਲੇ ਦੀ ਵੀ ਰੂਹ ਖੁਸ਼ ਹੋਵੇ ਤੇ ਨਾਲੇ ਮੇਰੀ ਰੂਹ ਖੁਸ਼ ਹੋਵੇ।
ਇਹਦਾ ਪਿੱਤਾ ਕੱਢਿਆ ਤੇ ਪਿੱਤੇ ਕੱਢੇ ਚ ਰੋਟੀ ਨਹੀਂ ਚੰਗੀ ਲੱਗਦੀ।
ਮੈਂ ਪੈਸੇ ਤਾਂ ਰੱਜਵੇਂ ਲੈਣਾ, ਉਹਨੇ ਬਣਾ ਕੇ ਛਕਣੀ ਹੁੰਦੀ ਹੈ।
ਹੂੰ, ਠੀਕ ਹੈ।
ਠੀਕ ਹੈ,
ਤੇ ਬਾਬੂ ਫਿਰ ਮੈਂ ਜਿਹੜੀ ਆਹ ਖੇਤੀ ਉਹ ਸਾਰੀ ਸਾਰੀ ਬਿਨਾਂ ਰੇਹ ਸਪਰੇ ਤੋਂ ਹੁੰਦੀ ਹੈ?
ਹਾਂ,
ਇਹ ਬਿਨਾਂ ਰੇਹ ਸਪਰੇ ਤੋਂ ਕੋਈ ਬੰਦਾ ਵੀ ਆਪਾਂ ਨੂੰ ਕਹਿ ਦੇ ਰਵਾਦਾਰ ਕਰਦੇ ਵੀ ਰੇਹ ਦਾ ਦਾਣਾ ਪਿਆ,
ਹਾਂ।
ਇਹ ਦਵਾਈ ਛਿੜਕੀ ਆ।
ਚਾਹੇ ਆ ਪੱਠਿਆਂ 'ਚ ਜ਼ਰੂਰ ਪਾਉਂਦੇ ਆ ਬੱਕਰੀਆਂ ਲੇਲੀਆਂ ਵਾਸਤੇ ਥੋੜੀ ਘਣੀ।
ਅੱਛਾ, ਆ ਬਰਸੀਨ ਜੀ ਚ।
ਹਾਂ,
ਹਾਂ, ਬਰਸੀਨ ਜੀ 'ਚ ਆ ਗੰਢਾ ਹੈ, ਗੋਭੀ ਆ, ਪਾਲਕ ਹੈ, ਮੇਥਾ ਹੈ, ਉਹ ਪਰੇ ਗੋਭੀ ਲਾਤੀ, ਕੋਈ ਕੁਛ ਨਹੀਂ
ਹਾਂ
ਉਹ ਮੇਥੇ ਬੀਜੇ ਪਏ ਆ।
ਲਾ। ਰੂੜੀ ਦੀ ਰੇਹ ਜ਼ਰੂਰ ਪਾਉਂਦਾ, ਗਊਸ਼ਾਲਾ ਚੋਂ ਲਿਆਉਂਗਾ ਹੁਣ 10-12 ਟਰਾਲੀਆਂ, ਉਹ ਭੋਰ ਭੋਰ ਕੇ ਇੱਥੇ ਬੁੜੀਆਂ ਬੰਦੇ ਜਦੋਂ ਸਬਜ਼ੀ ਤੋੜਦੇ ਹੁੰਦੇ ਆ ਬੈਠੇ ਮਲ ਮਲ ਕੇ, ਉਹ ਫਿਰ ਵੱਟਾਂ ਤੇ ਐ ਨਾਲ ਲਵਾਈ ਜਾਂਦਾ।
ਹਾਂ। ਹੂੰ, ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਫਿਰ ਇਹ ਸਬਜ਼ੀ ਦਾ ਕੰਮ ਕਰਦਾ ਨੂੰ?
ਸਬਜ਼ੀ ਵਾਲੇ ਕੰਮ ਮੈਨੂੰ ਹੋ ਗਏ 10-15 ਸਾਲ,
ਮੰਨ ਲਾ ਫਿਰ ਪੂਰਾ ਤਜਰਬਾ ਆ ਗਿਆ ਹੈ।
ਪੂਰਾ ਹੀ ਤਜਰਬਾ ਪੱਕਾ।
ਤੇ ਨਾਲੇ ਕਹਿੰਦੇ ਵੀ ਜਿਹੜੇ ਆਰਗੈਨਿਕ ਕਰਨੇ ਵੀ ਹੁੰਦੀ ਨਹੀਂ, ਫਿਰ ਔਖਾ ਹੀ ਫਿਰ।
ਇਹ ਹੁੰਦੀ ਇਹ ਨਸ਼ਾ ਹੈ, ਜਿਵੇਂ ਹੁਣ ਤੈਨੂੰ ਅੱਜ ਨਸ਼ਾ ਖਵਾ ਦਈਏ, ਸਰੀਰ ਕੱਲ ਨੂੰ ਵੀ ਮੰਗੂਗਾ।
ਹਾਂ ਹਾਂ
ਜਿਹੜੀ ਇਹ ਧਰਤੀ ਹੈ, ਇਹਨੂੰ ਹੌਲੀ ਹੌਲੀ ਕਿਤੇ ਹੀ ਲਾ ਲਾ।
ਹਾਂ। ਹਾਂ
ਆਹ ਵੇਖ, ਆਹ ਲਸਣ ਤੈਨੂੰ ਕਿੱਡਾ ਮਾੜਾ ਲੱਗਦਾ।
ਹਾਂ
ਇਹਦੇ ਚ ਸਵਾਹ ਸਿੱਟ ਕੇ ਜਦੋਂ ਮੈਂ ਬੱਠਲਾ ਤੇ ਇਹਦੇ ਚ ਰੰਬੀ ਮਾਰਤੀ, ਔਡਾ ਔਡਾ ਇਹ ਹੋ ਜਾਊਗਾ।
ਹਾਂ ਹਾਂ,
ਹੋ ਵੇਖੋ ਪਰੇ ਲਸਣ ਦੀ ਕਿਆਰੀ ਖੜੀ,
ਉਹ ਵੇ ਕਿੱਡਾ ਕਿੱਡਾ ਖੜਾ, ਗਾਂਹ ਜਾ ਕੇ ਵੇਖ, ਗੋਭੀ
ਅੱਛਾ, ਮੋਟਾ ਹੋ ਜਾਊਗਾ ਪੂਰਾ ਹੈ।
ਮੋਟਾ ਹੋ ਜਾਊ।
ਲੱਗੀ ਪਈ ਆ, ਗਾਜਰਾਂ ਲੱਗੀਆਂ ਪਈਆਂ, ਸਾਗ ਲੱਗਿਆ ਪਿਆ ਸਰੋਂ ਦਾ।
ਇਹ ਦੇਸੀ ਚੀਜ਼ਾਂ ਹੌਲੀ ਹੌਲੀ, ਜਿਵੇਂ ਹੁਣ ਸਰੀਰ ਚੋਂ ਨਸ਼ਾ ਕੱਢਣਾ ਵੀ ਕੇਰਾਂ ਦਾ ਤਕਲੀਫ ਆਊਗੀ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਰੋਗ ਕੱਟਿਆ ਜਾਂਦਾ।
ਹਾਂ ਹੂੰ, ਠੀਕ ਹੈ।
ਇਹ ਆਹੀ ਚੀਜ਼ ਆ ਖੇਤੀ ਵੀ ਕੇਰਾਂ ਫਸਲ ਮਾੜੀ ਹੋਊਗੀ,
ਹਾਂ
ਫਿਰ ਜਿਵੇਂ ਪਾਈ ਜਾਵਾਂਗੇ ਵਿੱਚ ਹੋਏ।
ਫਿਰ ਜਿਵੇਂ ਜਿਵੇਂ ਬਸ ਹੋਈ ਜਾਊਗੀ ਉਵੇਂ ਪਾਣੀ ਬਸ ਇਹਨੂੰ ਸੁਥਰਾ ਸਾਫ਼ ਲੱਗਦਾ ਰਹੇ।
ਹਾਂ, ਜਿਵੇਂ ਤੁਹਾਡੇ ਕੋਲ ਤਾਂ ਕੱਸੀ ਦਾ ਪਾਣੀ ਹੈ ਨਾਲ।
ਕੱਸੀ ਦਾ ਪਾਣੀ ਆ।
ਕੱਸੀ ਦਾ ਪਾਣੀ ਆ ਸਾਡੇ, ਫਿਰ ਅਸੀਂ ਮੋਟਰ ਦਾ ਪਾਣੀ ਨਹੀਂ ਲਾਉਂਦੇ,
ਇੱਥੇ ਮੇਰੇ ਮੱਛੀ ਮੋਟਰ ਲੱਗੀ ਹੈ,
ਅੱਛਾ,
ਠੀਕ ਆ,
ਆ ਮੇਰੇ ਮੱਛੀ ਮੋਟਰ ਆਪਦੀ ਲੱਗੀ ਹੈ,
ਹਾਂ
ਆਪਦੀ ਲੱਗੀ ਸਾਡੇ ਵਿੱਚ ਅੰਦਰ।
ਕੱਸੀ ਵਰਗਾ ਪਾਣੀ ਹੈ ਇਹਦਾ। ਅੰਦਰ ਜਨਰੇਟਰ ਪਿਆ ਤੇ ਜਨਰੇਟਰ ਚਲਾ ਲੈਣਾ, ਆਪਦੀ ਬੰਬੀ ਦਾ ਪਾਣੀ ਲਾਉਂਗਾ, 2 ਇੰਚੀ ਪਾਣੀ
ਹੂੰ, ਠੀਕ ਹੈ। ਤੇ ਇਹ ਕਿੰਨੀ ਖੇਤੀ ਕਿੰਨੇ ਥਾਂ 'ਚ ਆ ਇਹ?
ਇਹ ਕਿੱਲੇ 'ਚ 8 ਕਨਾਲਾਂ
ਕਿੱਲੇ 'ਚ। ਜ਼ਮੀਨ ਕਿੰਨੀ ਤੁਹਾਡੇ ਕੋਲ?
ਕਿੱਲਾ ਹੀ ਆ, ਕਿੱਲਾ ਹੀ ਆ,
ਕਿੱਲਾ ਹੀ, ਇੱਕੋ ਹੀ ਕਿੱਲਾ
ਅੱਛਾ, ਇੱਕੋ ਹੀ ਕਿੱਲਾ ਜ਼ਮੀਨ ਤੇ ਇੱਕ ਕਿੱਲੇ 'ਚ ਹੀ ਖੇਤੀ ਕਰਦੇ ਹੋ।
ਇਹ ਕਿੱਲਾ ਹੀ ਆ, ਖੇਤੀ ਕਰ ਲੈ
ਖੇਤੀ ਕਰ।
ਤੇ ਬਾਪੂ ਫਿਰ ਮੰਨ ਲਾ ਗੁਜ਼ਾਰਾ ਹੋ ਜਾਂਦਾ ਫਿਰ ਇੱਕ ਕਿੱਲੇ ਨਾਲ ਹੈ?
ਹਾਂ, ਹੁੰਦਾ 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 ਹੈ।
ਹੁੰਦਾ ਹੀ ਆ, ਫਿਰ ਟਾਈਮ ਪਾਸ ਤਾਂ ਕਰਨਾ ਹੀ ਆ।
ਤੇ ਜਿਵੇਂ ਮੰਨ ਲਓ ਬਾਬੇ ਨਾਨਕ ਦਾ ਹੀ ਫਲਸਫਾ ਸੀਗਾ ਵੀ ਮੈਂ ਖੇਤੀ ਹੈ ਨਾ, ਵੀ ਮੰਨ ਲਓ ਅੰਤ ਤੇ ਵੀ ਗੁਰੂ ਸਾਹਿਬ ਨੇ ਖੇਤੀ ਕੀਤੀ ਹੈ ਨਾ, ਤੇ ਤੁਸੀਂ ਵੀ ਕਿਤੇ ਕਿਵੇਂ ਲੱਗਦਾ ਹੁਣ ਤੁਸੀਂ ਜ਼ਿੰਦਗੀ ਦੇ ਮੰਨ ਲਓ 70ਵੇਂ ਦਹਾਕਿਆਂ 'ਚ, ਮੰਨ ਲਓ 65 70 ਸਾਲ ਦੇ ਹੋ ਗਏ ਹਨਾ ਦੋਨੇ ਜਣੇ, ਤੇ ਤੁਹਾਨੂੰ ਲੱਗਦਾ ਵੀ ਇੱਕ ਕਿੱਲੇ 'ਚ ਵਧੀਆ ਗੁਜ਼ਾਰਾ ਹੋ ਸਕਦਾ ਬੰਦੇ ਦਾ?
ਹਾਂ, ਖੇਤੀ ਹੈ। ਹਾਂ ਹਾਂ, ਨਹੀਂ ਨਹੀਂ, ਠੀਕ ਲੱਗਦਾ, ਠੀਕ ਹੈ ਮੈਨੂੰ ਪੂਰਾ ਵਧੀਆ ਫਸਟ ਕਲਾਸ,
ਪੂਰਾ ਗੁਜ਼ਾਰਾ, ਫਿਰ ਪੰਡਾ ਅੱਖ ਕੇ ਜਿਹੜੀ ਉਹ ਤਾਂ ਡਿੱਗਦੀਆਂ ਨਹੀਂ, ਤੇ ਟਾਈਮ ਪਾਸ ਹੋਈ ਜਾਂਦਾ।
ਤੇ ਜਿਹਨੇ ਉਹ ਟਾਈਮ ਪਾਸ ਫਸਟ ਕਲਾਸ ਹੋਈ ਜਾਂਦਾ।
ਫਸਟ ਕਲਾਸ ਦਾ
ਹਾਂ, ਰੋਟੀ ਪਾਣੀ ਜਾਂ ਮੈਂ ਲੀੜਾ ਕੱਪੜਾ ਕੋਈ ਦਵਾਈ ਬੂਟੀ ਦਾ ਪੂਰਾ ਹੋਈ ਜਾਂਦਾ।
ਹਾਂ ਹਾਂ, ਸਭ ਕੁਛ ਐਂ ਚੱਲੀ ਜਾਂਦਾ ਸਰਕਲ।
ਇੱਕ ਕਿੱਲੇ ਨਾਲ?
ਹਾਂ, ਇਹ ਤਾਂ ਹੈ ਨਹੀਂ ਵੀ ਅੰਦਰ ਢੇਰ ਲਾ ਲਗੇ ਪੈਸਿਆਂ ਦੇ, ਉਹ ਗੱਲ ਤਾਂ ਹੈ ਨਹੀਂ।
ਜਿਹੜੇ ਮਕਾ ਕਾ ਜਦੋਂ ਪੂਰੀ ਫੁੱਲ ਸਬਜ਼ੀ ਹੋਵੇ, 1000 2500 ਦੀ ਸੇਲ ਹੋ ਜਾਂਦੀ ਹੈ ਡੇਲੀ ਦੀ।
ਹਾਂ, ਡੇਲੀ ਮੰਨ ਲਾ ਇੱਕ ਕਿੱਲਾ ਬਾਪੂ ਕਿੰਨੇ ਰੁਪਏ ਕਮਾ ਲੈਂਦਾ ਸਾਲ 'ਚ ਤੇਰੇ ਹਿਸਾਬ
ਹਾਂ,
ਸਾਲ 'ਚ ਜੇ ਚੰਗੀ ਸਬਜ਼ੀ ਦਾ ਭਾਅ ਜੇ ਚੰਗੀ ਲੱਗ ਜੇ, 4 ਲੱਖ ਰੁਪਏ ਦੀ ਹੈ ਇੱਕ ਕਿੱਲਾ।
ਨਾਲ ਜੇ ਬੰਦਾ ਜਿਵੇਂ ਤੁਸੀਂ? ਹਾਂ, ਇੱਕ ਕਿੱਲਾ।
ਸਾਲ ਚ ਕੋਈ ਰੋਜ਼ ਹੀ ਨਹੀਂ, ਸਾਲ ਚ
ਹੈਂ, ਸੱਚ ਸਾਲ,
ਹਾਂ ਹਾਂ, 2 ਲੱਖ ਸੌਣੀ, 2 ਲੱਖ ਹਾੜੀ।
ਸਾਲ ਚ
ਇੱਕ ਸਾਲ
ਹਾਂ,
ਹਾਂ ਐ ਹੋ ਜਾਂਦਾ।
'ਚ ਤੇ ਚਾਰ, ਤੇ ਖਰਚਾ ਕਿੰਨਾ ਆ ਜਾਂਦਾ ਬਾਪੂ ਫਿਰ ਉਹਦੇ?
4 ਲੱਖ
ਖਰਚਾ ਤਾਂ ਫਿਰ
ਖਰਚਾ ਉਹਦੇ ਤੇ ਜਣੇ ਬੀਆਂ ਮੋਹਰਾਂ ਤੇ ਤਾਂ ਆ ਜਾਂਦਾ, ਜਣੇ ਤੂੰ ਮਕਾ ਕਰ 50-60 ਹਜ਼ਾਰ ਰੁਪਇਆ ਖਰਚ, ਜਣੇ ਲੱਖ ਰੁਪਏ
ਮੰਨ ਲਾ ਲੱਖ ਹੀ ਕੱਢ ਦੇ।
ਲੱਖ ਰੁਪਇਆ ਕੱਢ ਦੇ,
ਲੱਖ ਕੱਢ ਦੇ ਸਣੇ ਲੇਬਰ
ਤੁਸੀਂ ਕਹਿੰਦੇ ਵੀ ਜੇ ਇੱਕ ਬੰਦਾ ਬੰਦਿਆਂ ਵਾਂਗੂ ਕੰਮ ਕਰੇ ਕਿੱਲੇ 'ਚ ਤਾਂ 3 ਲੱਖ ਰੁਪਇਆ ਬਣਾ ਲੈਂਦਾ।
ਬਣਾ ਲੈਂਦਾ।
3 ਲੱਖ ਨਾਲ ਮੰਨ ਲਾ ਵੀ ਆਪਣਾ 25,000 ਮਹੀਨਾ ਹੋ ਗਿਆ, ਮੰਨ ਲਾ ਆਪਦੇ ਰੋਟੀ ਪਾਣੀ ਵਧੀਆ ਚੱਲੀ ਜਾਂਦਾ।
ਹਾਂ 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 ਹਾਂ, ਹੁਣ ਜਿਵੇਂ ਬੁੜੀਆਂ ਮੰਗਾ ਲਈਆਂ,
ਵਧੀਆ ਚੱਲੀ ਜਾਂਦਾ।
ਹਾਂ ਹਾਂ
ਗੁਆਰੇ ਦੀ ਫਲੀ ਤੋੜਨੀ ਹੈ ਤੇ ਹੁਣ ਹਰਾ ਮਟਰ ਤੋੜਨਾ,
ਹਾਂ
ਬਸ ਤੂੰ ਲੱਖ ਕੁ ਰੁਪਈਆ ਲੇਬਰ ਦਾ ਕੱਢ ਦੇ ਤੇ ਖਰਚਾ ਵਰਚਾ ਬਾਕੀ ਆਪਣਾ ਆਪਦਾ ਹੀ ਹੈ।
ਹਾਂ, ਬਿਲਕੁਲ। ਤੇ ਬਾਪੂ ਯਾਰ ਲੋਕ ਤਾਂ ਤੁਸੀਂ ਇੱਕ ਕਿੱਲੇ 'ਚ ਹੀ ਖੁਸ਼ ਹੋਏ ਫਿਰਦੇ ਹੋ, ਲੋਕ ਇੱਥੇ 15 15 20 20 ਕਿੱਲੇ 50 50 ਵਾਲੇ ਵੀ ਨਹੀਂ।
ਬਾਈ ਫਿਰ ਢਿੱਡ ਤਾਂ ਆਪਣਾ ਭਰਦਾ ਨਹੀਂ
ਇੱਥੇ ਤੈਨੂੰ ਮੈਂ 100-100 ਕਿੱਲੇ ਵਾਲੇ ਭੁੱਖੇ ਮਰਦੇ ਵਿਖਾ ਦੇਣਾ, ਹੱਥ ਟੱਟਦੇ ਮੂਹਰੇ।
ਹਾਂ, ਤੇ ਉਹ ਕੀ ਕਾਰਨ ਹੁੰਦਾ ਫਿਰ ਬਾਪੂ?
ਉਦੋਂ ਕੰਮ ਨਹੀਂ ਕਰਦੇ।
ਉਹ ਕਾਰ ਨਸ਼ਾ ਜਦੋਂ ਤੂੰ ਡੱਕਾ ਕਰਨਾ ਹੀ ਨਹੀਂ, ਇੱਥੇ ਬੈਠਾ
ਹਾਂ,
ਤੇ
ਤੇ ਮੈਂ ਤੜਕੇ ਦਾ ਉੱਠਿਆ, ਕਦੇ ਉੱਧਰ ਗੇੜਾ ਮਾਰ ਕੇ ਆਇਆ, ਕਦੇ ਉੱਧਰ ਮਾਰ ਕੇ ਆਇਆ, ਕਦੇ ਵਿੱਚੋਂ ਕੱਖ ਪੱਠਾ ਪੱਟ ਕੇ ਆਇਆ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ।
ਜੇ ਉਧਰ ਜਾਵੇਂਗਾ ਬੋਤਲ ਪੱਟ ਲਿਆ।
ਆਹੀ ਹੈ ਵੀ ਕੰਮ ਹੈ।
ਕੰਮ ਮੰਨ ਲਓ ਤੁਸੀਂ ਤਾਂ ਹੁਣ 70 ਸਾਲ ਦੀ ਉਮਰ 'ਚ ਦੋਨੇ ਮੀਆਂ ਬੀਵੀ ਲੱਗੇ ਪਏ ਹੋ,
ਹਾਂ,
ਹਾਂ, ਲੱਗੇ ਪਏ ਆ,
ਮੰਨ ਲਓ ਤੁਸੀਂ ਦਿਹਾੜੀਆਂ ਘੱਟ ਪਾਉਣੇ ਆਪ ਹੀ ਕਰਦੇ ਹੋ ਸਾਰਾ।
ਦਿਹਾੜੀਆਂ ਘੱਟ ਪਾਉਂਦੇ ਆ, ਹਾਂ, ਲੋੜ ਮੁਤਾਲਕ ਸੀਜ਼ਨ ਮੌਕੇ ਪਾਉਂਦੇ ਆ, ਉਹ ਨਹੀਂ ਐ ਅਮੀ ਤਮੀ ਨਹੀਂ।
ਉਹ ਕਿਹੜੇ ਸੀਜ਼ਨ ਚ ਪਾਉਂਦੇ ਆ ਕੇ, ਜੋ ਪੂਰੀ ਜ਼ੋਰ ਹੋ ਜਾਏ ਉਰੋਂ ਪਾਉਂਦੇ ਆਇਆ ਹੋਇਆ ਜੀ, ਪਾਉਂਦੇ ਨਹੀਂ।
ਹੁਣ ਇਹਨੇ ਉੱਥੇ ਪਿੱਪਲ ਦੀ ਛਾਵੇਂ ਮੰਜੇ ਡਾਹ ਦੂੰਗਾ ਦੋ, ਉੱਥੇ ਤੋਰੀਆਂ, ਕੱਦੂ, ਭਿੰਡੀ,
ਹਾਂ। ਹੂੰ
ਚੌਲੇ ਸਭ ਉੱਥੇ ਰੱਖ ਲਾਂਗੇ, ਇਹ ਮੈਂ ਵੇਚੀ ਜਾਊਂ, ਉੱਥੇ
ਕਰੇਲਾ, ਚੌਲਾ ਤੋੜ ਤੋੜ ਰੱਖੀ ਜਾਊਂਗਾ, ਇਹ ਵੇਚੀ ਜਾਊਗੀ।
ਹੂੰ
ਜਦੋਂ ਮੈਨੂੰ ਪਤਾ ਲੱਗ ਗਿਆ ਵੀ ਬਾਹਲਾ ਮਾਲ ਹੈ, ਉਦੋਂ ਮੇਰੇ ਕੋਲੇ ਰੇਹੜੀ ਹੈ, ਮੈਂ ਭਰ ਕੇ ਦਾਨਸੋਂ ਵਾਲੇ 'ਚ ਬਲਾੜ ਮੈਂ ਨੇੜੇ ਨੇੜੇ ਪਿੰਡਾਂ 'ਚ ਗੇੜਾ ਲਾਉਣਾ, 10 ਵਜੇ ਨੂੰ ਮੁੜ ਕੇ ਆ ਕੇ ਰੋਟੀ ਖਾ ਲੈਣੀ ਆ।
ਕੰਡਾ ਰੱਖ ਲੈਣੇ ਉੱਥੇ।
ਹਾਂ।
ਇਹਨੂੰ ਇੱਥੇ ਜਿਹੜਾ ਦਿਹਾੜੀਆ ਹੋਊਗਾ ਤੋੜ ਤੋੜ ਦੇਈ ਜਾਊਗਾ, ਵੇਚੀ ਜਾਊਗੀ।
ਅੱਛਾ।
ਦਿਹਾੜੀਏ ਦੀ ਹੱਥ ਨੇ ਜੇਬ 'ਚ ਪੈਸੇ ਪਾ ਦਿਆਂਗੇ, ਨਾਲੇ ਉਹ ਖੁਸ਼, ਖਾਣ ਜੋਗਰੀ ਸਬਜ਼ੀ ਦੇ ਦਿਆਂਗੇ।
ਹੂੰ।
ਦਿਲ ਨਹੀਂ ਦੁਖੀ ਕਰਦੇ ਅਗਲੇ ਦਾ,
ਤੇ ਉਹ ਜਣੇ ਆਪਣਾ ਤਾਂ ਫਿਰ ਬੱਲੇ ਬੱਲੇ ਆ।
ਬਿਲਕੁਲ।
ਅਸੀਂ ਦਿਲ ਨਹੀਂ ਤੋੜਦੇ ਬਾਈ ਕਿਸੇ ਦਾ। ਜੇ ਹੁਣ ਤੇ ਤੂੰ ਆ ਗਿਆ ਵੀ ਤੈਨੂੰ ਐ ਨਹੀਂ ਵੀ ਤੂੰ ਰੁੱਸ ਕੇ ਐ ਵਗ ਜਾਏਗਾ ਦਿਲ ਦੁਖੀ
ਹਾਂ ਹਾਂ।
ਹਾਂ,
ਕਰਕੇ, ਅੱਜ ਤਾਂ ਖੁਸ਼ ਕਰਕੇ ਤੋਰਦੇ ਅਗਲੇ ਨੂੰ।
ਖੁਸ਼ ਕਰਕੇ।
ਮੰਨ ਲਓ ਕਿ ਤੁਸੀਂ ਦੇਖ ਸਕਦੇ ਹੋ ਇਹ ਨਾ ਸਟੋਰੀ 'ਚ ਦੋ ਚੀਜ਼ਾਂ ਹੈਗੀਆਂ ਵੀ ਇੱਕ ਤਾਂ ਇਹ ਵੀ ਬੰਦੇ ਜਿਹੜਾ ਹੈਗਾ ਸੋਚਦੇ ਰਹਿੰਦੇ ਆ ਯਾਰ ਵੀ ਇੰਨੇ ਕਿੱਲਿਆਂ ਵਾਲੇ ਵੀ ਦੁਖੀ ਆ, ਉਹ ਕਹਿੰਦੇ ਸਾਨੂੰ ਸਾਡੇ ਕਰਜ਼ਾ ਚੜ ਗਿਆ ਸਾਨੂੰ।
ਉਹ ਕਿੱਲਿਆਂ ਵਾਲਾ ਤਾਂ ਦੁਖੀ ਹੋਈ ਜਾਊ, ਉਹ ਕੰਮ ਹੀ ਨਹੀਂ ਕਰੂ।
ਹੁਣ ਜੀ ਉਹ ਨਾ
ਜਦੋਂ ਅਸੀਂ ਤਾਂ ਰੋਟੀ ਖਾਣੀ ਹੈ ਕੱਲੀ, ਭਾਵੇਂ ਤਾਂ ਦਾਲ ਨਾਲ ਖਾ ਲਈਏ, ਭਾਵੇਂ ਮਿਰਚ ਨਾਲ ਖਾ ਲਈਏ, ਅਸੀਂ ਐ ਨਹੀਂ ਹੱਥ, ਅਸੀਂ ਐਂਡਾ ਨਹੀਂ ਕਰਨਾ ਵੀ ਅਸੀਂ ਤਾਂ ਮੀਟ ਨਾਲ ਰੋਟੀ ਖਾਵਾਂਗੇ ਹੱਥ ਤੇ ਫਿਰ ਭੁੱਖੇ ਹੀ ਮਰਾਂਗੇ।
ਤੇ ਕੰਮ ਸਾਰੀ ਦਿਹਾੜੀ ਕਰਨਾ, ਉਹ ਗੱਲ ਨਹੀਂ।
ਸੋ ਜਿਹੜਾ ਹੈਗਾ ਇੱਥੇ ਇਹ ਵੀ ਗੱਲ ਆ, ਦੋ ਚੀਜ਼ਾਂ। ਤੇ ਇੱਕ ਬਾਪੂ ਤੁਸੀਂ ਕਹਿਣਾ ਵੀ ਖੇਤੀ ਜਿਹੜੀ ਆਰਗੈਨਿਕ ਵੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ।
ਹਾਂ, ਹੋ ਸਕਦੀ ਹੈ।
ਤੇ ਤੁਸੀਂ ਕਹਿਣਾ ਵੀ ਬੰਦਾ ਇੱਕ ਕਿੱਲੇ ਨਾਲ ਵੀ ਵਧੀਆ 20-25 ਹਜ਼ਾਰ ਰੁਪਏ ਮਹੀਨੇ ਦਾ ਛੱਡਦਾ ਨਹੀਂ ਜੇ ਬੰਦਾ, ਜੇ ਬੰਦੇ ਵਾਂਗੂ ਕੰਮ ਕਰੇ।
ਛੱਡ ਸ਼ਾਮ ਆਰਾਮ ਨਾਲ। ਹਾਂ ਹਾਂ, ਬੰਦਿਆਂ ਨੂੰ ਕੰਮ ਕਰ।
ਕਹੀਏ ਹਾਂ ਕੰਮ ਕਰੇ ਤਾਂ ਸਭ ਕੁਝ ਹੈ, ਜੇ ਨਾ ਕਰੇਗਾ ਫਿਰ ਕੱਖ ਵੀ ਨਹੀਂ।
ਹਾਂ।
ਆਹ ਚੀਜ਼ ਹੁਣ ਤੈਨੂੰ ਕਿੰਨੀਆਂ ਕੁ ਖਾ ਗਈਆਂ ਪਾਲਕ ਦੀਆਂ?
ਇਸ ਬਾਪੂ ਤੈਨੂੰ 5 6 ਕੰਮ ਲਾ।
ਠੀਕ ਹੀ ਆ ਨਾ?
ਹਾਂ।
ਤੇ 6000 ਦਾ ਮਾਲ ਵੇਚ ਗਿਆ ਇਹਦੇ ਚੋਂ। ਆ ਚੌਥੀ ਮੋਨੀ ਆ।
ਅੱਛਾ।
20 ਰੁਪਏ ਦੀ ਗੁੱਟੀ ਦਿੰਦੇ ਆ,
ਹੁਣ ਤੂੰ ਥਾਂ ਵੇਖ ਕਿੰਨਾ ਕੁ।
ਹਾਂ।
20 ਰੁਪਏ ਦੀ ਗੁੱਟੀ ਦਿੰਦੇ ਆ ਅਸੀਂ।
ਆ ਇੱਥੋਂ ਮੂਲੀ 10,000 ਦੀ ਮੂਲੀ ਵੇਚ ਗਈ ਆ, ਦੁਬਾਰੇ ਫੇਰ ਲਾਤੀ।
ਆਹ ਦੂਰੀ ਵਾਰ ਬੀਜੀ ਆ,
ਆਹ ਦੇਖੋ, ਅੱਛਾ ਦੁਬਾਰਾ।
ਹਾਂ, ਉਹ ਮੇਥਾ ਲਾਤਾ, ਉਹ ਪਰੇ ਕਿਆਰੀ ਮੇਥਿਆਂ ਦੀ ਲਾਤੀ,
ਹਾਂਜੀ, ਉਹ
ਉਹ ਗਾਜਰ ਪਰੇ,
ਉੱਥੇ ਮੇਥਾ ਸੀਗਾ ਤੇ ਨਾ ਬਾਹਲਾ ਤਾਂ 10-15 ਹਜ਼ਾਰ ਦਾ
ਦਿਖਾਈ ਮੈਂ।
ਉਹ ਜੇ ਦੋ ਕੁ ਬੂਝੇ ਤੇ ਮੇਥੇ ਆ ਬਾਈ, ਉਹ ਕਾਲੀ ਬਕਾਰੀ ਤੇ।
ਮੇਥਾ ਵੇਚ ਗਿਆ। ਇਹ ਆਉਂ ਆ ਵੀ ਤਜਰਬੇ ਹੋਣੇ ਚਾਹੀਦੇ ਆ। ਅੱਜ ਮੇਥੇ ਦਾ ਰੇਟ ਬਹੁਤ ਹੈ, 30 ਰੁਪਏ ਗੁੱਟੀ ਹੈ, ਇੰਨੇ ਮੇਥੇ ਹੁੰਦੇ ਆ।
ਅੱਛਾ ਜੀ, ਠੀਕ। ਹਾਂ
ਆਹ ਹੁਣ ਪਾਲਕ 2 3 4 ਬੂਟੇ ਵੱਢਦੇ 20 ਰੁਪਈਆਂ ਦਾ।
ਹਾਂ।
ਹੁਣ ਅਸੀਂ ਤਾਂ ਕੋਈ ਨਾ ਹਲ ਕਰੇ।
ਆਹ ਜੀਰਾ, ਜੀਰਾ ਮੈਂ ਲਾਉਣਾ ਹੁੰਦਾ, ਕੱਢਦਾ ਹੁੰਦਾ।
ਆਹ ਜੀਰਾ ਬੀਜਾ ਖੜਾ ਪਰੇ,
ਉਹ ਜੀਰਾ
ਅੱਛਾ
ਉਹ ਐ ਕਿ ਅਸੀਂ ਲਾਇਆ ਨਹੀਂ,
ਸਾਡੇ ਖਾਣ ਜੋਗਰਾ ਕਿਲੋ ਜੀਰਾ ਹੋ ਜਾਊਗਾ।
ਅੱਛਾ
ਐ ਕਿ ਤਾਂ ਸੰਡੇ ਹੀ ਸੀ ਉੱਥੇ, ਉਹ ਆਪ ਹੀ ਉੱਗਰ ਖੜਾ
ਉੱਥੇ ਛੰਡੇ ਸੀ ਤੋਂ ਉੱਡ ਕੇ ਆਪ ਹੀ ਉਗ ਰਿਹਾ।
ਅੱਛਾ।
ਵੀ ਕਰਨ ਵਾਲੇ ਬੰਦੇ ਨੂੰ ਨਾ ਇੱਥੇ ਬੜਾ ਕੁਛ ਹੈ ਜੇ ਕਰੇ ਤਾਂ, ਤੇ ਜੇ ਕਰਨਾ ਹੀ ਨਹੀਂ ਤੇ ਫਿਰ ਜੇ ਕੁਛ ਮਰਜ਼ੀ ਕਰ।
ਹਾਂ, ਤੁਸੀਂ ਦੇਖ ਲਓ ਵੀ ਜਦੋਂ ਸਾਡੇ ਬੰਦੇ ਜਿਹੜਾ ਹੈਗਾ ਇੱਕ ਗੱਲ ਹੈ ਵੀ ਆਪਾਂ ਕਹਿੰਦੇ ਵੀ ਤੜਕੇ ਚਿੱਟੇ ਪਾਉਣ ਨੂੰ ਹੁਣ ਹੱਥ ਨੇ ਬੋਤਲ ਹੋਵੇ ਪੀਣ ਨੂੰ, ਤੇ ਦੁਪਹਿਰੇ ਮੰਨ ਲਾ ਜਿਹੜਾ ਹੈਗਾ ਮੋਟਰਸਾਈਕਲ ਤੇ ਜਾਂ ਕਾਰ 'ਚ ਤੇਲ ਹੋਵੇ, ਤੇ ਹੱਥ ਨੂੰ ਗਾਹ ਗੂਹ ਕੇ ਆ ਜਾਗੇ, ਕੰਮ
ਹਾਂ, ਪੀਣ ਨੂੰ ਤੇਲ ਹੋਵੇ। ਹਾਂ
ਸਾਰਾ ਬਠਿੰਡਾ ਬਠੁੰਡਾ ਗਾਹ ਆਈਏ,
ਕਰਨਾ ਨਾ ਪਵੇ।
ਹਾਂ,
ਬਠਿੰਡਾ ਬਠੁੰਡਾ ਗਾਹ ਕੇ ਆਈਏ, ਬਰਗਰ ਬਰਗਰ ਖਾ ਕੇ।
ਹਾਂ, ਬਰਗਰ ਬੁਰਗਰ ਖਾ ਕੇ ਬਠਿੰਡਾ ਬੁੰਡਾ ਗਾਹ ਕੇ ਆ ਜਾਗੇ, ਤੇ ਫਿਰ ਰੋਗੇ ਸੜਕਾਂ ਤੇ ਆ ਕੇ ਜਾਂ ਲੋਕਾਂ ਦੇ ਸਾਹਮਣੇ ਯਾਰ ਬਚਦਾ ਨਹੀਂ ਖੇਤੀ ਸਾਨੂੰ, ਸਾਡਾ ਘਾਟੇ 'ਚ ਹੋ ਗਿਆ, ਫਲਾਣੇ ਹੋ ਗਿਆ।
ਹਾਂ ਤੇ ਫੇਰ ਪਿੱਛੋਂ ਵੀ ਹੁਣ
ਆਹ ਬੁੱਢੇ ਹੱਡ ਆ ਯਾਰ 70 ਸਾਲ ਦੇ, ਲਗਭਗ 65-70 ਸਾਲ ਦੇ, ਇੰਨੇ 'ਚ ਗੋਡੇ ਬਦਲ ਗਏ ਤੇ ਬੇਬੇ ਬਾਪੂ ਦੋਨੇ ਰਹਿੰਦੇ ਇੱਥੇ।
<laughs> ਮੇਰਾ ਦੰਦ ਵੀ ਵੀ ਨਿਕਲ ਗਏ।
ਆ ਦਿਖਾਈ ਮਾੜਾ ਜਿਹਾ ਕੋਠਾ ਆ ਵਧੀਆ ਆਪਦਾ, ਇੱਥੇ ਹੀ ਚੁੱਲ੍ਹਾ, ਇੱਥੇ ਹੀ
ਇੱਥੇ ਇੱਥੇ ਹੀ, ਇੱਥੇ ਹੀ, ਇੱਥੇ ਹੀ ਸਭ ਕੁਝ।
ਆ ਚੁੱਲ੍ਹਾ ਵੇਖ ਲਓ, ਆ ਤੌੜੇ ਵੇਖ ਲਓ, ਪਾਣੀ ਦੇ ਉੱਤੇ ਭਰ ਕੇ ਰੱਖ ਲੈਨੇ ਆ।
ਤੌੜੇ ਪਾਣੀ ਆ ਦੇਖ, ਤੌੜੇ 'ਚ ਪਾਣੀ ਪੀਣਾ ਇਹਨਾਂ ਨੇ, ਠੀਕ ਹੈ,
ਹਾਂ, ਤੌੜੇ ਦਾ ਪਾਣੀ।
ਕੋਈ ਫਰਿੱਜ ਦਾ ਪਾਣੀ ਨਹੀਂ ਕੋਈ।
ਕੋਈ ਫਰਿੱਜ ਦਾ ਪਾਣੀ ਨਹੀਂ, ਆਪਦੀ ਆਰਗੈਨਿਕ ਸਬਜ਼ੀ ਬਣਾ ਕੇ ਖਾਣੀ ਹੈ।
ਹਾਂ,
ਬਾਪੂ ਤੇ ਕਿੰਨਾ ਚਿਰ ਹੋ ਗਿਆ ਰੋਟੀ ਨਹੀਂ ਖਾਧੀ ਤੁਸੀਂ?
ਮੈਨੂੰ ਤਾਂ ਰੋਟੀ 4 ਸਾਲ ਹੋ ਗਏ।
ਇਹ ਚਾਰ ਭਰੇ।
4 ਸਾਲ ਹੋ ਗਏ। ਫਿਰ ਖਾਣੇ ਕੀ ਹੋ ਫਿਰ?
ਮੈਂ ਦੁੱਧ ਪੀਂਦਾ ਸਾਂ ਪਹਿਲਾਂ ਤਾਂ, ਹੁਣ ਦੁੱਧ ਨਾਲ ਵੀ ਰੇਸ਼ਾ ਬਣਨ ਲੱਗ ਗਿਆ।
ਹਾਂ ਹਾਂ
ਹੁਣ ਉਹ ਵੀ ਹਟ ਗਿਆ।
ਹੁਣ ਮੈਂ ਮਤਲਬ ਵੀ ਕੋਈ ਝੂਠ ਨਹੀਂ ਮਾਰਦਾ, ਹੁਣ ਮੈਂ ਆਂਡੇ ਦਾ ਪੂੜਾ ਪਕਾ ਕੇ ਖਾਣਾ, ਜਿਹਨੂੰ ਆਮਲੇਟ ਕਹਿ ਦਿੰਦੇ ਆਪਾਂ,
ਇੱਕ ਉਹ ਖਾਣਾ
ਹਾਂ ਹਾਂ ਅੱਛਾ,
ਉਹ ਚਾਹ ਨਾਲ ਖਾ ਲੈਂਦਾ।
ਉਹ ਹੁਣ ਬਣਾ ਕੇ ਦਿੱਤੇ ਤੁਹਾਡੇ, ਹੁਣ ਤੋਂ ਪਹਿਲਾਂ
ਉਹਦੇ ਨਾਲ ਚੱਲੀ ਜਾਂਦੀ ਜ਼ਿੰਦਗੀ।
ਉਹਦੇ ਨਾਲ।
ਖਾਧੀ ਆ ਬਸ।
ਹਾਂ, ਤੇ ਊਂ ਜੇ ਜੀ
ਆਹ ਖਾ ਕੇ ਹਟਿਆ, ਹੁਣ
ਹੈਂ,
ਕਰੇ ਪ੍ਰਸ਼ਾਦੇ ਨੂੰ।
ਖਾ ਕੇ ਹਟਿਆ।
ਹੁਣ ਖਾ ਕੇ ਹਟਿਆ।
ਹਾਂ, ਹੁਣੇ ਹੀ ਬਣਾ ਕੇ ਦਿੱਤੀ ਆ।
ਇੱਕ ਗੱਲ ਹੋਰ ਵੀ ਹੈ ਇੱਥੇ ਵੈਸੇ ਆ ਵੀ ਅੱਜ ਕੱਲ ਜਿਹੜੀਆਂ ਮੰਨ ਲਾ ਨਵੇਂ ਵਿਆਹੇ ਜਾਂਦੇ ਆ ਹਨਾ, ਇੱਕ ਦੂਜੇ ਤੋਂ ਆਸਾਂ ਬਹੁਤ ਹੈ, ਠੀਕ ਹੈ, ਤੇ ਮੰਨ ਲਾ ਛੇਤੀ, ਮੰਨ ਲਾ ਜਿੰਨਾ ਛੇਤੀ ਪਹਿਲਾਂ ਬਾਹਲਾ ਹੁੰਦਾ ਵਿਆਹ ਹੋ ਜੇ ਤੇ ਉਨੀ ਛੇਤੀ ਫਿਰ ਭਾਂਡੇ ਵੀ ਛੇਤੀ ਅੱਡੇ ਜਾਂਦੇ ਆ ਹਨਾ,
ਹਾਂ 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 ਹਾਂ
ਹਾਂ, ਆਂਡੇ ਹਨ।
ਹਾਂ ਹਾਂ ਹਾਂ
ਹਨਾ।
ਹਾਂ,
ਹਾਂ।
ਤੇ ਇੱਕ ਗੱਲ ਆ ਵੀ ਇੰਨੀ ਉਮਰ ਤੱਕ ਵੀ ਨਿਭਾਉਣੀ ਬਹੁਤ ਔਖੀ ਹੈ ਤੇ ਨਹੀਂ
ਤੇ ਔਖੀ ਤਾਂ ਹੈ,
ਅਸੀਂ ਤਾਂ ਬਾਈ ਨਿਭਾਉਣੀ ਆ, ਮੈਂ ਤਾਂ ਦੁਖਣ ਲੱਗ ਜੇ ਕੁਛ ਮੇਰੇ ਭਾਰੀ ਬਣ ਜਾਂਦੀ ਆ। ਰਾਤ ਨੂੰ 10 ਵਜੇ ਤੱਤਾ ਪਾਣੀ ਕਰਕੇ ਪਿਆਉਂਦੀ ਆ।
ਸਾਡੀ ਤਾਂ ਵਧੀਆ ਨਿਭਦੀ ਆ ਜੀ। ਮੰਨ ਇਹਨੂੰ ਕਿਤੇ ਮੈਂ ਨਹੀਂ ਮੰਦਾ ਬੋਲਿਆ ਨੇ ਮੈਨੂੰ ਨਹੀਂ ਬੋਲਿਆ।
ਤੇ ਚਾਹ ਤੇ ਚਾਹ ਚਾਹ ਰਾਤ ਨੂੰ ਮੰਗਦਾ, ਚਾਹ ਰਾਤ ਨੂੰ ਵੀ ਕਰਕੇ ਪਿਆਉਂਦੀ ਆ ਇਹਨੂੰ।
ਹਾਂ, ਠੀਕ ਹੈ। ਐਦੂ ਉੱਤੇ ਕੀ ਹੋਊਗਾ?
ਹੈ?
ਚਾਹ ਚਾਹ ਪੀਂਦਾ ਹੈ
ਹਾਂ, ਕਿੰਨੇ ਵਜੇ?
ਜੇ ਮੇਰਾ ਜਦੋਂ ਜੀ ਕਰੇ ਮੈਂ ਉਦੋਂ ਹੀ ਕਹਿ ਦਿੰਦਾ ਵੀ ਬਣਾ ਦੇ, ਤਕਲੀਫ ਆਉਂਦੀ ਆ
ਰਾਤ ਨੂੰ ਭਾਵੇਂ ਕਿਸੇ ਵੇਲੇ ਹੀ ਕਰੇ। ਅੱਟ ਜੋ ਮਾੜੀ ਮੋੜੀ ਕਹੀ ਆਉਂਦੀ ਆ, ਉਹਨੂੰ ਆਖੂ ਚਾਹ ਕਰ ਲਾ, ਫਿਰ ਮੈਂ ਚਾਹ ਕਰਦੀ ਆ।
ਅੱਛਾ,
ਚੁੱਲ੍ਹੇ ਤੇ ਚਾਹ ਕਰਦੀ ਆ ਮੈਂ।
ਹਾਂ, ਨਾਲੇ ਸਿਲੰਡਰ ਵੀ ਨਹੀਂ, ਇਹ ਵੀ ਦਿਖਾ ਦਿਓ।
ਤੇ ਚਾਹ ਕਰਕੇ।
ਹਾਂ, ਹੈ ਨਹੀਂ ਸਿਲੰਡਰ, ਹੈ ਨਹੀਂ ਸਿਲੰਡਰ।
ਹਾਂ, ਇਹ ਵੀ ਸਾਰਾ ਦਿਖਾ ਦੇ ਬਰਾੜ ਸਾਹਿਬ।
ਚੁੱਲ੍ਹਾ ਵਿਖਾ ਰਿਹਾ, ਚੁੱਲ੍ਹਾ ਪਿਆ।
ਮਾੜਾ ਮੋਟਾ ਕੀ ਪਤਾ ਦੁਨੀਆ 'ਚ ਮਾੜੀ ਮੋਟੀ ਸਬਰ ਹੀ ਆ ਜੀ।
ਹਾਂ
ਅਸਲ ਦੇ ਵਿੱਚ ਹੁਣ ਜਿਹੜਾ ਹੈਗਾ ਕੀ ਮੰਨ ਲਓ ਤੁਸੀਂ ਤਾਂ ਉਹ ਦਿਨ ਵੀ ਦੇਖਿਆ ਬਾਈ ਹਨਾ, ਹੁਣ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ
ਬਾਈ ਆਪਾਂ ਤਾਂ ਨੇ ਸਤਿਗੁਰੂ ਰਾਜਾ ਜੀ ਸਾਡੀ ਨੀਵੀਂ ਕੁਲਦੀ ਨਹੀਂ ਗਈ ਨਿਵੇਂ।
ਇਹ
ਚੱਲ ਲੜਾਈ ਬੜਾਈ ਵੀ ਕਦੇ ਤਾਂ ਹੁੰਦੀ ਆ ਬੰਦੇ ਬੁੜੀਆਂ ਚ, ਫਿਰ ਉਹ ਤਾਂ ਰੁੱਸ ਕੇ ਪੇਕਿਆਂ ਨੂੰ ਫੜਾ ਦਿਓ ਤੇ ਪੇਕਿਆਂ ਨੂੰ ਕੁੱਟ ਪਵਾ ਦਿਓ।
ਹੂੰ
ਸਮੇਂ ਸਮੇਂ ਦਾ ਸਮਾਂ ਕਹਿਨੀ ਆ।
ਹਾਂ
ਅਸੀਂ ਤਾਂ ਸਾਡੀ ਤਾਂ ਮੇਰੇ ਤਾਂ ਬਹੁਤ ਸਾਲ ਦੀ ਨਵੀਂ ਆ। ਮੈਂ ਤਾਂ ਛੋਟੀ ਜਿਹੀ ਉਮਰ ਸੀ, ਮੇਰੀ ਸੱਸ ਸਹੁਰਾ ਇਕੱਲਾ ਇਕੱਲਾ ਹੀ ਆ,
ਹਾਂ
ਤੇ ਮਾਪਿਆਂ ਦੇ ਘਰ ਇਕੱਲਾ ਸੀ ਤੇ ਛੇ ਭੈਣਾਂ ਸੀ।
ਠੀਕ ਹੈ। ਤੇ ਬਾਪੂ ਹਾਂਜੀ ਦੱਸੋ ਤਾਂ।
ਹਾਂ, ਤੇ ਛੇ ਭੈਣਾਂ ਦੇ ਨਿਭਾ ਕਰਿਆ ਮੈਂ। ਮੇਰੇ ਨਨਾਣਾ, ਮੈਂ ਨਨਾਣਾ ਦਾ ਮੂੰਹ ਨਹੀਂ ਫਟਕਾਰਿਆ।
ਹੂੰ
ਮੇਰੀ ਇੱਕ ਨਨਾਣ ਹੁਣ ਮਰ ਗਈ, ਇੱਕ ਰਹਿ ਗਈ।
ਅੱਛਾ, ਛੇਆਂ ਛੇਆਂ ਚ ਪੰਜ ਮਰ ਗਈਆਂ ਹੋਣਗੀਆਂ,
ਹਾਂ, ਚਾਰ ਮਰ ਗਈਆਂ ਤੇ ਦੋ ਰਹਿ ਗਈਆਂ ਸੀ, ਦੋ ਰਹਿ ਗਈਆਂ ਸੀ, ਦੋ ਚੋਂ ਵੀ ਇੱਕ ਗਈ, ਇੱਕ ਰਹਿ ਗਈ ਬਸ।
ਦੋ ਹੀ ਰਹਿ ਗਈਆਂ ਵਿਚਾਰੀਆਂ। ਅੱਛਾ, ਦੋਵਾਂ, ਅੱਛਾ ਵਿਚਾਰੀ ਇੱਕ ਹੀ ਰਹਿ ਗਈ ਹੁਣ ਤਾਂ। ਤੇ ਫਿਰ ਉਹ ਲੋਹੜੀ ਦੀਵਾਲੀ ਮਿਲ ਕੇ ਆਉਣੀ ਹੁੰਦੀ
ਲੈ ਕਿਹੜਾ ਅਸੀਂ
ਹਾਂ ਹਾਂ, ਲਾ ਪੂਰੀ
ਹੈ?
ਤਾਂ ਸਾਹ ਲੈਂਦੇ ਆ ਤੜਕੇ ਥਾਣੇ 10 ਵਜੇ ਤਾਂ 10 ਵਾਰੇ ਫੋਨ ਕਰਦੇ ਹਾਂ ਅਸੀਂ, 10 ਵਾਰੀ ਫੋਨ ਕਰਦੇ ਹਾਂ ਦਿਨ ਵਿੱਚ ਦੀ।
ਪੂਰੀ ਪਹਿਲੀ ਮੇਰੇ ਨਾਂ ਹੱਸ ਕੇ ਕਰਾ ਕੇ ਗਈਆਂ
ਅੱਛਾ, ਆਪਦੀ ਨਨਾਣ ਨੂੰ ਹੈ।
ਹਾਂ,
ਨੀ ਤੂੰ ਐ ਵੇਖ
ਦੇਖ ਲਓ ਭਾਈ, ਨਨਾਣ ਭਰਜਾਈ ਦੀ ਕਿੰਨੀ ਬਣਦੀ ਹੈ।
ਕਿੰਨੀ ਸਾਡੀ ਤਾਂ ਬਣਦੀ ਆ ਬਈ, ਮੇਰੇ ਤਾਂ ਮੇਰੀ ਭੂਆ ਸੱਸ ਨਾਲ ਬਣਦੀ ਆ।
ਅੱਛਾ ਠੀਕ ਹੈ।
ਆਪਾਂ ਕਿਸੇ ਨੂੰ ਮਾੜਾ ਨਹੀਂ ਬੋਲੇ ਤੇ ਮਾੜਾ ਅਗਲੇ ਨੇ ਬੋਲਿਆ ਨਹੀਂ ਆਪਾਂ ਨੂੰ।
ਹਾਂ
ਕਿਤੇ ਆਹ ਲੋਹੜੀ ਦੀਵਾਲੀ ਆਪਾਂ ਮੱਥੇ ਵੱਟ ਨਹੀਂ ਪਾਇਆ, ਭਾਵੇਂ 5 ਰੁਪਏ ਦੀ ਚੀਜ਼ ਤੇ ਆਵਾਂ ਉਹਨਾਂ ਨੂੰ, ਨੱਕ ਨਹੀਂ ਵੱਟਿਆ ਕਿਤੇ ਵੀ ਇਹ ਵੀ ਇਸੇ ਘਰ ਦੀਆਂ ਧੀਆਂ ਆ।
ਹੂੰ ਹੂੰ
ਪੈਲੀ ਦਾ ਪੈਲੀ ਉਹਨਾਂ ਦੀ ਆ, ਜੇ ਮੈਂ ਆਖਾਂ ਮੇਰੀ ਕੀ ਹੈ, ਮੇਰੇ ਕਿਹੜਾ ਪੇਕਿਆਂ ਦੀ ਆ, ਉਹਨਾਂ ਨੇ ਦਿੱਤੀ ਆ ਸਾਨੂੰ ਤਾਂ।
ਹਾਂ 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 ਬਾਪੂ, ਤੁਸੀਂ ਕੀ ਕਹਿੰਦੇ ਸੀ, ਸੁਣਾਇਓ ਕੀ?
ਕਿਵੇਂ?
ਕਿ ਮੰਨ ਲਓ ਹੁਣ ਸਾਰੀਆਂ ਚੀਜ਼ਾਂ ਦੇਖ ਲਿਆ ਹਨਾ ਜ਼ਿੰਦਗੀ ਦਾ ਤਜਰਬਾ।
ਹਾਂ ਹਾਂ, ਵੇਖ ਲਿਆ।
ਮੰਨ ਲਓ ਉਦੋਂ ਵੀ ਦਿਨ ਦੇਖੇ ਹੋਣੇ ਆ ਤੁਸੀਂ ਜਦੋਂ ਬੰਦੇ ਗੱਡਿਆਂ ਤੇ ਜਾਂ ਮੰਨ ਲਓ ਪਿੜਾਂ ਦੇ ਵਿੱਚ ਮਣ ਮਣ ਦਾਣਾ ਹੁੰਦਾ ਸੀ।
ਮੇਰਾ ਜੀ ਆਪਦਾ ਹੀ ਕੀਤਾ ਹੈ, ਮੈਂ ਆਪ ਗੱਡੇ ਲਾਦਾ ਰਿਹਾ, ਗੱਡੇ ਹਲ ਮੈਂ ਹੱਥੀਂ ਵਾਹਿਆ,
ਗੱਡਾ ਗੱਡਾ ਵਾਹਿਆ ਨੇ
ਹੂੰ।
ਗੱਡਾ ਮੈਂ ਲਾਦਾ ਰਿਹਾ, ਫਲਾ ਮੈਂ ਹੱਕਿਆ।
ਤੇ ਬਾਈ ਨੂੰ ਤਾਂ
ਹਾਂ
ਉਦੋਂ ਜਦੋਂ ਕਣਕ ਕੱਢਦੇ ਹੁੰਦੇ ਸਾਂ, ਉਦੋਂ 15 ਕੁ ਮਣ ਕਣਕ ਨਿਕਲਦੀ ਸੀ ਕਿੱਲੇ ਦੀ,
ਗੱਡੇ ਵਾਲਾ
ਹਾਂ।
ਗਾਹ ਕੇ ਕੱਢਦੇ।
ਅੱਛਾ।
ਤੇ ਜੇ ਤਾਂ ਬਲਦ ਬੁਲਦ, ਹੁਣ ਤੇਰੇ ਬਲਦ ਮੰਗ ਲਏ, ਉਹਦੇ ਬਲਦ ਮੰਗ ਲਏ, ਮੇੜ ਪਾ ਲਈ, ਉਹਨੂੰ ਮੇੜ ਆਦੇ ਹੁੰਦੇ ਸੀ।
ਉੱਠ ਵਾੜ ਲਏ, ਮਈਆਂ ਵਾੜ ਲਈਆਂ ਵਿੱਚ।
ਹੂੰ
ਤੇ ਜਿਹਦੇ ਝੋਟੀਆਂ ਝਾਟੀਆਂ ਉਸ ਤਰ੍ਹਾਂ ਮਿੰਗਾਂ ਮੁੰਗਾਂ ਹੁੰਦੀਆਂ ਸੀ, ਉਹ ਛੱਡ ਦੇਣੀਆਂ, ਛੋਲਿਆਂ ਦੀ ਖੁਰਗੋ ਕਰ ਲੈਣੀ, ਉਵੇਂ ਕੱਢਣੇ।
ਹੂੰ ਹੂੰ ਹੂੰ।
ਸ਼ੈਲੀ ਮੈਂ ਜਣੇ ਚਲਾਈ ਆ, ਅੱਗੇ ਅੱਗੇ ਆਇਆ, ਲਾਉਂਦੇ ਹੁੰਦੇ ਸੀ ਦਾਣੇ।
ਨਹੀਂ ਬਾਬੂ, ਮੈਂ ਇਹ ਪੁੱਛਦਾ, ਤੁਸੀਂ ਇੰਨਾ ਔਖਾ ਦਿਨ ਟਾਈਮ ਵੀ ਸੀ ਨਾ ਇਹ ਪੰਜਾਬ ਤੇ।
ਉਹ ਨਹੀਂ, ਉਦੋਂ ਔਖਾ ਨਹੀਂ ਸੀ ਉਦੋਂ।
ਅੱਛਾ।
ਉਦੋਂ ਐਦੂ ਜ਼ਿੰਦਗੀ ਸੌਖੀ ਸੀ।
ਹੁਣ ਸਮਾਂ ਔਖਾ
ਹਾਂ, ਮੈਂ ਉਹੀ ਪੁੱਛਦਾ, ਹੁਣ ਦਾਣੇ ਤਾਂ 90 ਮਣ ਹੁੰਦੇ ਆ, ਮੰਨ ਲਾ ਝੋਨਾ 90 ਮਣ ਹੋਣ ਲੱਗਾ, 100 ਮਣ, ਤੇ ਉਦੋਂ 10 ਮਣ 15 ਮਣ ਤੇ ਵੀ ਬੰਦੇ ਨੂੰ ਸਬਰ ਸੀ।
ਹਾਂ ਹਾਂ ਹਾਂ।
ਹੁਣ ਇੰਨਾ ਕੁਛ ਹੁੰਦਾ ਵੀ ਛੱਡ ਕੇ ਲੋਕ ਕਹਿੰਦੇ ਵੀ ਬਾਹਰ ਚੱਲ ਗਏ, ਕੋਈ ਸ਼ਹਿਰ 'ਚ ਭੱਜਦਾ, ਕੋਈ ਬਾਹਰਲੇ ਦੇਸ਼ ਭੱਜਦਾ।
ਹੁਣ ਐ ਆ, ਤੂੰ ਮੇਰੀ ਗੱਲ ਸੁਣ, ਮੋਬਾਈਲ ਦਾ ਵੀ ਖਰਚਾ, ਟੂਟੀ ਦਾ ਵੀ ਖਰਚਾ, ਤੇ ਇਹਦਾ ਦੂਜੇ ਦਾ ਪੈਟਰੋਲ ਦਾ ਵੀ ਖਰਚਾ।
ਹੂੰ ਹੂੰ। ਹਾਂ
ਹਾਂ ਠੀਕ ਹੈ, ਵੀ 1000 ਦਾ ਖਰਚਾ ਹੋ ਗਿਆ ਘਰੇ, ਮੋਬਾਈਲ ਦਾ ਹੋ ਗਿਆ।
ਹਾਂ ਹਾਂ
ਜਿੰਨੇ ਜੀ ਆ ਘਰ ਦੇ ਸਾਰਿਆਂ ਕੋਲੇ ਮੋਬਾਈਲ ਹੈ।
ਹਾਂ
200 ਰੁਪਏ ਤੋਂ ਘੱਟ ਰੀਚਾਰਜ ਨਹੀਂ ਹੁੰਦਾ। ਰੀਚਾਰਜ ਵਧਾਈ ਜਾਂਦੇ ਆ, ਦਿਨ ਘਟਾਈ ਜਾਂਦੇ ਆ, ਘਟਾਈ ਜਾਂਦੇ ਆ ਨਾ।
ਹਾਂ
ਅੱਗੇ ਤਾਂ ਮਹੀਨੇ ਦਾ ਸੀ ਤੇ ਹੁਣ ਆਪਾਂ ਹੁਣ
ਫਿਰ ਅੱਗੇ ਤਾਂ ਜਣੇ ਖੱਦਰ ਪਾਉਂਦੇ ਸੈਂ, ਤੇ ਹੁਣ ਤੇਰੇ
ਹਾਂ
25 ਦਿਨਾਂ ਦਾ, 30 ਦਿਨਾਂ ਦਾ ਤਾਂ ਕਰਦੇ ਹੀ ਨਹੀਂ।
ਖੱਦਰ ਕਿੱਥੇ ਆ ਤੇ ਮੇਰੇ ਖੱਦਰ ਕਿੱਥੇ ਆ?
ਹਾਂ
ਹੁਣ 70 80 ਰੁਪਏ, 100 ਰੁਪਏ ਤੋਂ ਘੱਟ ਤਾਂ ਮਤਲਬ ਮੀਟਰ ਕੱਪੜਾ ਨਹੀਂ ਮਿਲ ਰਿਹਾ।
ਹਾਂ।
200-300 ਰੁਪਇਆ ਲਊਗਾ ਸਮਾਈ ਵਾਲਾ।
ਹੂੰ
ਅੱਗੇ ਇੱਥੇ ਸਾਡੇ ਪਿੰਡ ਬਾਹਮਣੀ ਹੁੰਦੀ ਸੀ, ਉਹ 10 ਰੁਪਏ ਲੈਂਦੀ ਸੀ ਤੇ ਕੁੜਤਾ ਸੁੱਥੂ ਆਦੇ ਹੁੰਦੇ ਸੀ, ਸੁੱਥੂ ਮੈਨੂੰ ਸੁੱਥੂ ਕੁੜਤਾ ਸਮਾ ਦੇ, ਤੇ ਸਮਾ ਕੇ
ਹਾਂ।
ਪਜਾਮਾ ਹੁਣ ਤਾਂ ਪਜਾਮੇ ਆਦੇ ਲੋਕ, ਉਹ ਪਹਿਲਾ ਰਿਵਾਜ ਹੀ ਆ ਸੀ।
ਉਹੀ ਖੱਦਰ ਦਾ ਪਾਈ ਫਿਰਦੇ। ਅੱਜ ਪਜਾਮੇ ਆ, ਤਾਂ ਸਾਈਕਲ ਦੇ ਸਟੈਂਡ ਨੂੰ ਡਹੀ ਆਦੇ ਹੁੰਦੇ ਸੀ।
ਹੂੰ, ਡਈ ਲਾ ਦੇ।
ਹਾਂ, ਡਹੀ ਲਾ ਦੇ।
ਹਾਂ।
ਹੈਂ ਮੈਂ
ਨਹੀਂ, ਮੈਂ ਕਹਿਣਾ ਵੀ ਫਿਰ ਉਦੋਂ ਫਿਰ ਤੁਸੀਂ ਕਹਿੰਦੇ ਵੀ ਖਰਚੇ ਘੱਟ ਸੀਗੇ ਤਾਂ ਜ਼ਿੰਦਗੀ ਸੌਖੀ ਸੀ।
ਉਦੋਂ ਖਰਚੇ ਘੱਟ ਸੀ ਤਾਂ ਜ਼ਿੰਦਗੀ ਸੌਖੀ ਸੀ, ਖਾਣ ਨੂੰ ਬਾਹਲਾ ਸੀ।
ਖਰਚੇ ਘੱਟ ਸੀ, ਖਾਣ ਨੂੰ ਬਾਹਲਾ ਸੀ।
ਅੱਛਾ।
ਖਾਣ ਨੂੰ ਦੇਸੀ ਘਿਓ ਸੀ ਮਈਆਂ ਦਾ।
ਹਾਂ
ਹੁਣ ਡੇਅਰੀ ਤੇ ਚੱਕ ਲਿਆਉਂਦੇ, ਕੀ ਪਤਾ ਅੱਗਾ ਕਿ ਸਮਾਹ ਚ
ਹੁਣ ਤੂੰ ਲਾ ਲਾ ਹਿਸਾਬ ਵੀ ਅੱਜ 1500 ਦੀ ਖੁਰਾਕ ਦੀ ਗੱਟਾ ਹੈ ਤੇ 50 ਕਿੱਲੋ ਹੈ, ਤੇ ਅੱਗੇ ਜਣੇ ਮੇਰਾ ਆਪਦੇ ਹੱਥੀਂ ਬੱਕਲੀਆਂ ਭਰ ਭਰ ਕੇ ਛੋਲਿਆਂ ਦੀਆਂ ਤੇ ਇਹ ਮਿੰਗਾਂ ਨੂੰ ਪਾਈਆਂ,
ਹਾਂ। ਹੂੰ ਹੂੰ
ਬੱਠਲ ਬੱਠਲ ਤੇ ਵਿੱਚੋਂ ਆਪ ਖਾ ਲੈਂਦੇ ਸੀ ਨੂਨ ਵਾਲੇ ਵਾਟੀਆਂ ਭਰ ਭਰ ਕੇ।
ਬੱਠਲਾਂ ਦੇ ਬੱਠਲ, ਸਰੋਂ ਬੀਜਣੀ 5-5 10-10 ਕਿੱਲੇ, ਚੰਗਾ ਤੇਲ ਕਢਾ ਕੇ ਲਿਆਉਣਾ, ਚੰਗੀਆਂ ਮਿੰਗਾਂ ਨੂੰ ਖਲਾਂ ਪਾਉਣੀਆਂ।
ਹੂੰ।
ਹੁਣ ਉਹ ਖੁਰਾਕਾਂ ਕਿੱਥੇ ਆ? ਆਹ ਬਿਮਾਰੀਆਂ ਕਿਉਂ ਐ? ਐਸੇ ਚੀਜ਼ ਨੇ।
ਆਹੇ ਮਰੇ
5 ਕਿੱਲਿਆਂ ਤੋਂ ਯੂਰੀਆ ਕੋਈ ਘੱਟ ਨਹੀਂ ਪਾਉਂਦਾ ਗਾ ਕਣਕ 'ਚ, 5 ਗੱਟਿਆਂ ਤੋਂ ਘੱਟ, ਇੱਕ ਥੱਲੇ DAP ਦਾ।
ਪੰਜ ਗੱਟਿਆਂ ਤੋਂ ਘੱਟ। ਹੂੰ
ਤੇ ਹੁਣ ਝੋਨੇ 'ਚ ਵੇਖ ਲਾ ਕਿੰਨੇ ਪੈਣਗੇ।
ਹੂੰ। ਉਹੀ ਮੰਨ ਕਿ ਆਪਾਂ ਕਹੀਏ ਵੀ ਲਗਾਤਾਰ ਸਾਡਾ ਨਹੀਂ, ਫਿਰ ਮੰਨ ਲਓ ਇੱਕ ਇੰਨਾ ਜਿਹੜਾ ਯੂਰੀਆ ਪਾ ਰਹੇ ਆ ਜਾਂ ਦੂਜਾ, ਇਹ ਫਿਰ ਖਰਚੇ ਕੰਟਰੋਲ ਕਰਨ ਵਾਸਤੇ ਵੀ ਭਾਈ ਸਾਡਾ ਵੱਧ ਤੋਂ ਵੱਧ ਹੋਵੇ ਤੇ ਸਾਨੂੰ ਫਾਇਦਾ ਹੋਵੇ।
ਵੱਧ ਤੋਂ ਵੱਧ ਬਸ ਇਹ ਉਹ ਹੈਗਾ, ਤੈਨੂੰ ਵੇਖ ਮੈਨੂੰ ਵੇਖ, ਤੈਨੂੰ ਵੇਖ ਮੈਨੂੰ ਵੇਖ।
ਆ ਮਹੀਨਾ ਹੋਇਆ ਕਿ ਝੋਨੇ ਵੱਢਣ ਮਹੀਨਾ ਹੋਇਆ ਨਹੀਂ ਤੇ ਕਣਕ ਵੇਲਾ ਜਿਹੜੀ ਹੋ ਵੀ ਗਈ।
ਹਾਂ, ਤੇ ਕਣਕਾਂ ਤੂੰ ਵੇਖ ਲਾ ਹੋ ਵੀ ਗਈ।
ਹੂੰ।
ਇਹ ਫਿਰ ਇਹਦੇ ਸਿਰ ਤੇ ਹੈ
12 ਗੱਟੇ ਪਾਏ ਆ ਵਿੱਚ ਇਹਦੇ, 12 ਗੱਟੇ, 12 ਗੱਟੇ।
ਅੱਛਾ।
ਹਾਂ, ਮੈਂ ਥੱਲੇ ਵੀ ਜਿਹੜੇ ਉੱਤੇ ਪਾਈ ਆ ਤੇ ਉਹਨੇ ਆਉਣਾ ਹੀ ਹੁੰਦਾ ਤੇ
ਹੂੰ।
ਵੀ ਐ ਆ ਵੀ ਜਿਹਨੇ ਖਰਚਾ ਬਾਹਲਾ ਵੱਧ ਗਿਆ।
ਫਿਰ ਉਹਦਾ ਕੁਛ ਆਪਣੇ ਚ ਆਉਣਾ।
ਓਨਾ ਮਿਲ ਰਿਹਾ ਨਹੀਂ, ਖਰਚਾ ਜ਼ਿਆਦਾ ਹੈ।
ਮਿਲ ਰਿਹਾ ਨਹੀਂ, ਖਰਚਾ ਜ਼ਿਆਦਾ ਆ, ਇੰਨੀ ਰਿਆਂ ਸਪਰੇਆਂ ਨਾਲ ਫਿਰ ਉਹ ਬਿਮਾਰ ਹੋਈ ਜਾਂਦੇ।
ਹਾਂ,
ਜੇ ਮੰਨ ਲਾ ਜਿਹੜੇ ਚਾਰ ਕਮਾਏ ਉਹ ਡਾਕਟਰਾਂ ਨੂੰ ਫੜਾਏ ਹੋਣੇ, ਹੈਨਾ।
ਉਹ ਡਾਕਟਰਾਂ ਨੂੰ ਫੜਾ।
ਸੋ ਬਾਪੂ ਫਿਰ ਅੰਤ ਤੇ ਤੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਮੰਨ ਲਓ ਦੁਨੀਆਂ ਨੂੰ ਭਾਈ, ਤੁਸੀਂ ਆਪਦੀ ਜ਼ਿੰਦਗੀ ਦੇ ਤਜਰਬੇ ਨਾਲ, ਹੁਣ ਨਵੇਂ ਮੁੰਡੇ ਜਾਂ ਨਵੇਂ ਹਨਾ ਕੁੜੀਆਂ, ਉਹਨਾਂ ਨੇ ਵੀ ਆਪਦੀ ਜ਼ਿੰਦਗੀ ਸ਼ੁਰੂ ਕਰਨੀ ਆਪਦੇ ਕਬੀਲਦਾਰ।
ਹੁਣ ਯਾਰ ਇੱਥੇ ਟੀਕੇ ਲੈਣ, ਟੀਕੇ ਬਹੁਤ ਲਾਉਣ ਆ ਜਾਂਦੇ ਆ, ਤੇਰੀ ਤੇਰੀ ਉਮਰ ਦੇ ਮੁੰਡੇ ਟੀਕੇ ਲਾਉਣ ਆਉਂਦੇ
ਬਾਈ, ਮੈਂ ਸੁਣਾਉਣੀ ਤੈਨੂੰ ਗੱਲ। ਮੁੰਡਾ ਸੀ, ਮੁੰਡੇ ਤੇ ਕੋਈ ਦਹੀਂ ਲੈਣੀ ਆ ਕਿਸੇ ਤੋਂ।
ਇੱਕ ਮਿੰਟ, ਇੱਕ ਹਾਂ ਹਾਂ ਹਾਂ
ਆ। ਜਦੋਂ ਆ ਜਾਂਦੇ ਆ ਨਾ, ਉਹਨਾਂ ਨੂੰ ਮੈਂ ਸਮਝਾਉਣਾ, ਕੰਜਰੋ ਦੇਖ ਮੇਰੀ 60-65 ਸਾਲ ਦੀ ਉਮਰ ਹੈ,
ਹਾਂ
ਦਾਰੂ ਨਹੀਂ ਪੀਤੀ ਇਹਨੇ।
ਦਾਰੂ ਮੈਂ ਨਹੀਂ ਪੀਤੀ, ਹੋਰ ਕੋਈ ਗੋਲੀ ਗੱਪੇ ਦਾ ਮੈਂ ਦਰਸ਼ਨ ਵੀ ਨਹੀਂ ਪਾ ਕੇ ਵੇਖਿਆ ਅੱਜ ਤੱਕ ਕੇ, ਜਾਂ ਕੋਈ ਫੀਮ ਭੁੱਕੀ ਮੈਂ ਨਹੀਂ ਖਾ ਕੇ ਵੇਖੀ।
ਵੀ ਇਹ ਲੋਕ ਗੋਲੀਆਂ ਖਾਂਦੇ ਆ।
ਹੂੰ
ਤੇ ਯਾਰ ਜਦੋਂ ਹੁਣ ਕਸ ਗਿਆ ਚੱਕ ਲਾਂ, ਚਾਹੇ ਜਦੋਂ ਜਵਾਨੀ ਵੇਲੇ ਕਹੀ ਚੱਕ ਲੈਂਦਾ, ਕੁਛ ਵੀ ਕਰ ਲੈਂਦਾ, ਜਣੇ ਲੋਕ ਵੇਹਦੇ ਹੁੰਦੇ ਸੀ ਯਾਰ ਵੀ ਉਹ ਜੱਗਾ ਤੱਸ ਪਾਈ ਜਾਂਦਾ।
ਹੂੰ
ਮੇਰੇ ਮੁੰਡੇ ਨੀ ਦਾਰੂ ਸ਼ਰਾਬ ਦੇ ਨੇੜੇ ਜਾਂਦੇ, ਦੋ ਆ ਤਾਂ।
ਤੇ ਪਰ ਅੱਜ ਫਿਰ ਹੁਣ ਜਣੇ ਜਦੋਂ ਬੰਦਾ ਢਿੱਲ ਮਿਸ ਹੋ ਜੇ, ਮੇਰਾ ਆਪਰੇਸ਼ਨ ਕਰਾਇਆ, ਪਿੱਤਾ ਕਢਾਇਆ, ਪਿੱਤੇ ਦੇ ਕਾਰਨ ਫਿਰ ਮੇਰੇ ਚੀਜ਼ ਹਜਮ ਘੱਟ ਹੁੰਦੀ ਹੈ,
ਹੂੰ ਹੂੰ
ਤੇ ਮੈਂ ਤਾਂ ਐ ਹੋ ਗਿਆ, ਨਹੀਂ ਮੇਰੀ ਤਾਂ ਸਿਹਤ ਬੜੀ ਤਕੜੀ ਸੀ।
ਹਾਂ ਮਾਤਾ ਤੂੰ ਕੀ ਕਹਿੰਦੀ ਸੀਗੀ?
ਮੈਂ ਆਈ ਸੀ, ਮੇਰੇ ਮੁੰਡੇ ਦੋ ਆ, ਨਾ ਦਾਰੂ ਨਾ ਇਹ ਪਾਰਟੀ ਦੇ ਵਿੱਚ, ਨਾ ਬੀੜੀ ਨਾ
ਹਾਂ ਹਾਂ ਹਾਂ
ਆ ਜਣ ਸੁਲਝਿਆ ਪਰਿਵਾਰ ਹੈ।
ਮੱਠੀ।
ਸੁਲਝਿਆ ਪਿਆ।
ਹਾਂ,
ਤੇ ਫਿਰ ਬਚਾਏ ਕਿਵੇਂ ਫਿਰ ਆਪਦੇ ਮੁੰਡੇ, ਕੁੱਟ-ਕੁੱਟ ਕੇ ਸੁਧਾਰੇ?
ਨਾ ਨਾ ਕੁੱਟੇ ਨਹੀਂ।
ਨਹੀਂ ਕੁੱਟ ਕੇ ਨਹੀਂ, ਸਿੱਖਿਆ ਹੀ ਇਹੋ ਜਿਹੀ ਸੀ
ਇੱਕ ਨਾ ਮਿਸਤਰੀ ਤੇ ਲਾ ਲਾ, ਮਿਸਤਰੀ ਨਾਲ ਲਾਤਾ ਜੋੜੀਆਂ ਬਣਾਉਣ।
ਹੂੰ ਹੂੰ
ਇੱਕ ਉਹਨਾਂ ਲੱਗ ਗਿਆ ਸਾਰੀ ਬਣਾਉਣ ਲੱਗ ਗਿਆ, ਕੋਠੀਆਂ ਪਾਉਣ ਲੱਗ ਗਿਆ। ਤੇ ਉਹਦੇ ਜਾਣ ਉਹਨੂੰ ਸਾਈ ਨਹੀਂ ਸੀ।
ਵੀ ਜਦੋਂ ਮੇਰਾ ਆਪਦਾ
ਚੱਲ ਫਿਰ ਤੇਰਾ ਵੀ ਵਿੱਚ ਦਰਦ ਜਿਹਾ ਰਹਿ ਨਾ ਜਾਵੇ, ਮੈਂ ਉਹੀ ਪੁੱਛ ਹੀ ਲਵਾਂ।
ਹਾਂ
ਹੁਣ ਜਦੋਂ ਮੰਨ ਲਾ ਕਿ ਕੋਈ ਮਾਂ ਪੁੱਤ ਜੰਮਦੀ ਹੈ ਹਨਾ, ਪਹਿਲਾਂ ਸੋਚਦੇ ਆ ਵੀ ਸਾਡੇ ਪੁੱਤ ਹੋਵੇ, ਚੱਲ ਹੋ ਗਿਆ ਰੱਬ ਨੇ, ਹੈਂ।
ਹਾਂ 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 ਸਾਡੇ ਤਾਂ ਹੈ ਨਹੀਂ, ਸਾਡਾ ਭੁੱਖ ਸੀ, ਸਾਡੇ ਤਾਂ ਭੁੱਖ ਸੀ, ਤੇਰਾ ਬਾਪੂ ਇੱਕੋ ਹੀ ਸੀ।
ਹਾਂ ਨਹੀਂ, ਉਹ ਤੋਂ ਬਾਅਦ ਮੰਨ ਲਾ ਪੁੱਤ ਹੋ ਗਏ, ਫਿਰ ਉਹ ਹੁੰਦਾ ਵੀ 20-25 ਸਾਲ ਤੱਕ ਇੰਤਜ਼ਾਰ ਕਰਦੇ ਵੀ ਇਹਨੂੰ ਰੱਬਾ ਕਿਤੇ ਵਿਆਹਵਾਂ ਮੈਂ ਸਾਡੇ ਘਰੇ।
ਵਿਆਹਾਂ ਕਾਵਾਂ ਕੀ, ਵਿਆਹਣ ਬੂਣ ਦੀ ਤਾਂ ਗੱਲ ਹੀ ਨਹੀਂ ਸੀ।
ਪੜਾਵਾਂ ਵਿਆਹਾਂ
ਹਾਂ ਹਾਂ, ਉਹ ਮੈਂ ਮੰਨ ਲਈ ਗੱਲ।
ਪਹਿਲਾਂ ਸਕੂਲੀ ਵਾਲੇ, ਸਕੂਲ ਵਾਲੇ ਵੀ ਪੜ੍ਹੋ ਲਿਖੋ, ਵੀ ਮਾੜੇ ਚੰਗਾ ਦੇ ਨਾਂ ਨਾ ਲਓ, ਨਾਲ ਨਾ ਰਲੋ।
ਹਾਂ ਹਾਂ
ਫਿਰ ਇਹ ਆਂਹਦੇ ਪੜ੍ਹਨਾ ਨਹੀਂ, ਅਸੀਂ ਤਾਂ ਕੰਮ ਸਿੱਖਣਾ।
ਹਾਂ
ਆ ਇੱਕ ਨੂੰ ਤਾਂ ਫਿਰ ਜੋੜੀਆਂ ਤੇ ਲਾਤਾ ਮਿਸਤਰੀ ਨਾਲ, ਉਹ ਜੋੜੀਆਂ ਸਿੱਖ ਗਿਆ। ਇੱਕ ਨੂੰ ਫਿਰ ਮਿਸਤਰੀ ਨਾਲ ਕੰਨ ਫੜਾਤਾ ਤੇ ਉਹ ਸਾਰੀ ਦਾ ਸਿੱਖ ਗਿਆ।
ਸਾਰੀ ਦਾ
ਹੂੰ।
ਚੱਲ ਹੁਣ ਆਉਂਦਾ ਜਾਂਦੇ ਵਾਲਾ।
ਨਹੀਂ ਮੈਂ ਜਿਹੜੀ ਗੱਲ ਪੁੱਛਦਾ ਸੀ ਨਾ, ਮੈਂ ਪੁੱਛਦਾ ਵੀ ਚੱਲ ਠੀਕ ਆ, ਉਹ ਤਾਂ ਸਾਰਾ ਕੁਝ ਕਰਦੇ ਆ ਬੰਦਾ, ਵੀ ਮੰਨ ਲਾ ਜਦੋਂ ਮੰਨ ਲਾ ਕਿਸੇ ਦੇ ਘਰੇ ਮੁੰਡਾ ਹੁੰਦਾ, ਫਿਰ ਮਾਂ ਨੂੰ ਹੁੰਦਾ ਵੀ ਕਿਸੇ ਦਿਨ ਮੈਂ ਇਹਨੂੰ ਵੱਡਾ ਹੋਊਗੀ, ਮੇਰੇ ਘਰੇ ਨੂੰਹ ਆਊਗੀ, ਮੇਰੀ ਸੇਵਾ ਕਰੂਗੀ, ਹਨਾ।
ਹਾਂ ਹਾਂ, ਉਹ ਹੁਣ ਕਹਿੰਦੇ ਫਿਰ ਹੁਣ
ਨਹੀਂ ਇਹ ਸੋਚਦੀ ਹੁੰਦੇ ਵੈਸੇ ਸਾਰਾ ਕੁਝ।
ਬੜਾ ਸੋਚਿਆ ਸੀ ਵੀ ਬਹਿ ਕੇ ਖਾਇਆ ਕਰਾਂਗੇ।
ਸੋਚਦੇ ਹੁੰਦੇ ਵੀ ਨੂੰਹ ਆਊਗੀ, ਪਰਿਵਾਰ ਵਧੂਗਾ, ਰੋਟੀਆਂ ਖਾਵਾਂਗੇ ਪੱਕੀਆਂ, ਵੀ ਨੂੰਹ ਆਊਗੀ, ਕੋਈ ਪੋਤਾ ਹੋਊਗਾ ਚੱਕਾਂਗੇ, ਹਨਾ।
ਹਾਂ ਹਾਂ ਉਹ ਹਾਂ, ਤੇ ਫਿਰ ਜਦੋਂ ਮੰਨ ਲਾ ਉਦੋਂ ਬਾਅਦ ਉਲਟ ਹੋ ਜਾਂਦਾ ਕੰਮ, ਫਿਰ ਕੀ ਹੁੰਦਾ?
ਤੂੰ ਮੇਰੀ ਗੱਲ ਸੁਣ, ਮੈਂ ਸੁਣਾਉਣੀ ਆ ਤੈਨੂੰ ਗੱਲ ਵੀ ਚੱਕਾਂਗੇ। ਜਦੋਂ ਕੋਈ ਮਾੜੀਆਂ ਬੁੜੀਆਂ ਦੇ ਰਸ ਰਲ ਜਾਂਦੀਆਂ, ਇੱਕ ਨੂੰ ਉਹਨੇ ਸਾਨੂੰ ਮੁੰਡਾ ਚੱਕਣੀ ਦਿੱਤਾ, ਛੋਟੀ ਨੇ ਤਾਂ, ਤੇ ਵੱਡੀ ਨੇ ਅਸੀਂ ਆਪ ਪਾਲਿਆ ਦੋਵਾਂ ਨੇ, ਮੈਂ ਮੀਆਂ ਬੀਬੀ ਪਾਈ।
ਹੂੰ ਫਿਰ ਇਹ ਚੀਜ਼
ਉਹ ਮੇਰੀ ਨੂੰਹ ਪਤਲੀ ਅੰਗਰੀ, ਮੁੰਡਾ ਸੀ ਐਡਾ ਭਾਰਾ, ਨਾ ਤਾਂ ਲੈ ਕੇ ਚੜਿਆ ਜਾਂਦਾ ਸੀ, ਉਤਰਿਆ ਨਾ ਚੜਿਆ ਜਾਂਦਾ ਸੀ ਬੱਸ ਤੇ, ਨਾ ਉਤਰਿਆ ਜਾਂਦਾ ਸੀ।
ਹਾਂ
ਤੇ ਪੇਕੀ ਜਾਂਦੀ ਜਾਂ ਇਹ ਲੈ ਕੇ ਜਾਂਦਾ, ਨਹੀਂ ਮੈਂ ਲੈ ਕੇ ਜਾਂਦੀ ਨਾਲ।
ਨਹੀਂ ਫਿਰ ਮੰਨ ਲਾ ਵੀ ਇਹ ਜਦੋਂ ਇਦਾਂ ਜਿਹਾ ਹੋ ਜਾਂਦਾ, ਮੰਨ ਲਾ ਘਰੇ ਲੜਾਈ ਜੀ, ਮੰਨ ਲਓ ਚਲੋ ਇਹ ਤਾਂ ਕੁਦਰਤੀ ਹੁਣ ਹੈ ਨਾ, ਨਾਨਕ
ਹਾਂ
ਹਾਂ ਹਾਂ ਹਾਂ,
ਦੁਖਿਆ ਸਭ ਸੰਸਾਰ, ਬੰਦੇ ਨੇ ਕਿਸੇ ਪਾਸੇ ਤੋਂ ਦੁਖੀ ਹੋਣੇ ਆ, ਕਿਸੇ ਦਾ ਸਰੀਰ ਦੁਖਦਾ ਹੁੰਦਾ ਮਾਤਾ, ਕਿਸੇ ਦਾ ਕੋਈ ਹੈ ਨਾ ਜ਼ਿੰਦਗੀ 'ਚ ਘਾਟ ਤਾਂ ਕੋਈ ਨਾ ਕੋਈ ਰੱਖਦਾ ਹੀ ਹੈ ਰੱਬ,
ਹਾਂ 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 ਹਾਂ,
ਰੱਖਦਾ ਹੀ ਆ, ਰੱਖਦਾ ਹੀ ਆ, ਰੱਖਦਾ।
ਐਦਾਂ ਤਾਂ ਫਿਰ ਰੱਬ
ਰੱਖਦਾ ਜਿਹੜੀ ਅਸਲ ਮਾਂ ਦੀ ਧੀ ਸੀ, ਉਹਨੇ ਤਾਂ ਸਾਡੇ ਨਾਲ ਨਿਭਾਈ ਆ ਵੱਡੀ ਨੇ ਤਾਂ, ਤੇ ਛੋਟੀ ਨੇ ਨੀ ਸਾਡੇ ਨਿਭਾਈ ਸਾਲ।
ਅੱਛਾ, ਤੇ ਫਿਰ ਮੰਨ ਲਾ ਫਿਰ ਉਹ ਚੀਜ਼ਾਂ ਫਿਰ ਬੰਦਾ ਕੀ ਸੋਚਦਾ ਉਦੋਂ ਵੀ ਜਦੋਂ ਨਹੀਂ ਨਿਭਾਉਂਦਾ?
ਉਹ ਨਾ ਸੋਚੂ ਫਿਰ ਆਪਣਾ ਕਿਲੇ ਨੂੰ ਮੈਂ ਕਿਹਾ ਜੇ ਕੋਈ ਕਰੂਗਾ ਤੇ ਖਾ ਲੂਗਾ।
ਘਰ ਬਾਰ ਪਾਤੇ ਆ ਜੀ, ਘਰ ਬਾਰ ਪਾਤੇ।
ਹਨਾ ਬਾਈ, ਆਪਾਂ ਨੇ ਸੱਚੀ ਗੱਲ ਸੁਣਾਈ ਆ।
ਅਸੀਂ ਇੱਥੇ ਠਾਠਾ ਕਰਦੇ ਆ, ਉਹ ਘਰੇ ਠਾਠਾ ਕਰਦੇ ਆ।
ਇਹ ਸੋਚੀ ਆ ਵੀ ਤੂੰ ਮੈਨੂੰ ਨਾ ਮਾਂ ਮਾਂ ਪੁੱਤ ਦੀ ਗੱਲ ਦੇਈ, ਨਾ ਮੈਂ ਤੈਨੂੰ ਦੇਵਾਂ।
ਬਸ ਆਪਣਾ ਯੁੱਧ ਵਿਰਾਮ ਹੈ।
ਹਾਂ, ਵੀ ਆਪਾਂ ਕੀ ਕਰਨਾ, ਵੀ ਰੋਟੀ ਪਾਣੀ ਉਹ ਦੇ ਨਹੀਂ ਸਕਦੀ ਸੀ।
ਬਸ
ਹਾਂ, ਪਕਾਵਾਂਗੇ, ਖਾਵਾਂਗੇ ਤੇ ਆਪਾਂ
ਅਸੀਂ ਆਖਿਆ ਨਾ, ਅਸੀਂ ਆਪਦਾ ਪਕਾਵਾਂਗੇ ਤੇ ਖਾਵਾਂਗੇ।
ਖਾਵਾਂਗੇ ਬਸ।
ਸਬਜ਼ੀ ਲਾਵਾਂਗੇ।
ਹਾਂ,
ਸੋ ਤੁਸੀਂ ਇੱਕ ਗੱਲ ਆ ਯਾਰ, ਵਧੀਆ ਗੱਲ ਆ ਇਹ ਅਸਲ ਦੇ ਵਿੱਚ ਕਹਾਣੀ ਮੈਨੂੰ ਤਾਂ ਵਧੀਆ ਲੱਗੀ ਬਾਪੂ ਦੀ। ਪਹਿਲੀ ਗੱਲ ਤਾਂ ਯਾਰ ਆਰਗੈਨਿਕ ਖੇਤੀ ਕਰਦੇ ਆ, ਬੜੀ ਥੋੜੀ, ਮੰਨ ਲਾ ਇੱਕ ਕਿੱਲੇ ਦੇ ਵਿੱਚ ਜਿਹੜਾ ਹੈਗਾ ਵਧੀਆ ਗੁਜ਼ਾਰਾ ਕਰਦੇ ਆ ਨਾ।
ਤੂੰ ਹੁਣ ਉੱਥੇ ਹੀ ਆਉਂਦਾ ਸੀ,
ਦੂਜਾ ਇਹ ਆ ਵੀ ਯਾਰ ਐਡੀ ਉਮਰ ਦੇ ਵਿੱਚ ਆਪਾਂ ਗੱਲ ਕਰਕੇ
ਤੂੰ ਉੱਥੇ ਆਉਂਦਾ ਸੀ, ਆ ਮੰਜੀ ਚੱਕ ਕੇ ਮੈਂ ਡਾਈ ਆ ਨਾ ਬੁੜੇ ਨੂੰ ਉੱਥੋਂ, ਬੁੜੀ ਬਿਮਾਰ ਆ।
ਆ, ਮੇਰੀ ਗੱਲ ਸੁਣ ਲਾ ਮਾਤਾ, ਮੈਨੂੰ ਬੋਲ ਲੈਣ ਦੇ ਥੋੜਾ ਜਿਹਾ।
ਤੇ ਬੋਲ ਲਾ।
ਬੋਲ ਲੈਣ।
ਇਹਦੇ ਚ ਜਿਹੜਾ ਹੈਗਾ ਨਾ ਮੇਨ ਮੁੱਦਾ ਹੈਗਾ ਵੀ ਭਾਈ ਐਡੀ ਉਮਰ ਦੇ ਵਿੱਚ ਇਹ ਬੰਦੇ ਦਾ ਨਿਰਵਾਹ ਹੋਣਾ ਹੈ ਨਾ, ਇੱਕ ਚੰਗਾ ਜੀਵਨ ਸਾਥੀ ਉਹੀ ਹੁੰਦਾ ਜਿਹੜਾ ਅੰਤ ਤੱਕ ਨਿਭੇ ਹੈ ਨਾ, ਉਹ ਕਹਿੰਦੇ ਓੜ ਤੱਕ ਨਿਭੇ ਜਦੋਂ ਮੰਨ ਲਾ ਨਾ ਗੁਰੂ।
ਹਾਂ ਜੀ, ਅੰਤ ਅੰਤ ਤੱਕ
ਤੇ ਦੂਜੀ ਗੱਲ ਇਹ ਆ ਵੀ ਯਾਰ ਜਿਹੜਾ ਗੁਰੂ ਨਾਨਕ ਸਾਹਿਬ ਦੀ ਖੇਤੀ ਹੈ, ਉਹ ਚ ਕੋਈ ਨਾ ਕੋਈ ਜ਼ਹਿਰਾਂ ਘੁੱਲ ਗਏ, ਨਾ ਉਹ ਪਾਣੀ ਖਰਾਬ ਕਰ ਗਏ ਹਨਾ, ਉੱਤਮ ਖੇਤੀ ਕਰ ਗਏ, ਲੋਕਾਂ ਨੂੰ ਵੀ ਚੱਜ ਦੀ ਚੀਜ਼ ਖਾਣ ਨੂੰ ਮਿਲੇ ਤੇ ਸਾਡਾ ਵੀ ਜਿਹੜਾ ਹੈਗਾ ਆਪਦਾ ਢਿੱਡ ਚੱਲਦਾ ਰਹੇ ਹਨਾ ਬਾਪੂ।
ਡੱਕਾ ਹੀ ਹਾਂ ਹਾਂ ਹਾਂ, ਢਿੱਡ ਚੱਲਦਾ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਸਟੋਰੀ ਚੰਗੀ ਲੱਗੀ ਜਰੂਰ ਸ਼ੇਅਰ ਕਰਿਓ।